1, 2, 3, 4, 5, ਟੋਟਲ 6 ਗਾਵਾਂ ਨੇ। ਕੀ ਨਾਂ ਹੈ ਜੀ ਤੁਹਾਡਾ?
ਸੁਖਦੀਪ ਸਿੰਘ ਹੈ ਜੀ, ਸੁੱਖੂ ਕਹਿੰਦੇ ਆ ਜੀ ਮੈਨੂੰ।
ਅੱਛਾ, ਸੁੱਖੂ ਦੋਧੀ।
ਹਾਂਜੀ ਹਾਂ।
ਕੀ ਕਹਾਣੀ ਹੈ ਜੀ ਇਹਨਾਂ 6 ਗਈਆਂ ਦੀ?
ਕਹਾਣੀ ਹਾਂਜੀ
ਬੜਾ ਦੁਖੀ ਕੀਤਾ ਤੁਹਾਨੂੰ, ਬੜਾ ਤੜਪਾਇਆ। ਤੁਸੀਂ ਤਾਂ ਕਹਿ ਰਹੇ ਸੀ ਬਸ ਵੀ ਇਹ ਤਾਂ ਸੇਲ ਕਰਨ ਵਾਲੀ ਸੀ ਅਸੀਂ।
ਹਾਂਜੀ ਹਾਂ, ਇਹ ਰਿਪੀਟ ਹੀ ਸੀਗੀਆਂ ਜੀ।
ਮਤਲਬ
ਮੈਂ ਟੀਕੇ ਭਰਾ ਆਂਦਾ ਸੀ, ਇਹ 20 ਕੁ ਦਿਨਾਂ ਬਾਅਦ ਫੇਰ ਬੋਲ ਪੈਂਦੀਆਂ ਸੀ। ਕਈ ਵਾਰੀ ਤਾਂ ਆਪਦੇ ਮਨ ਚ ਐ ਹੋਇਆ ਪਤਾ ਨਹੀਂ ਡਾਕਟਰ ਦੇ ਸੀਮਨ ਚ ਹੀ ਨਾ ਕੋਈ ਨੁਕਸ ਹੋਵੇ ਜੀ। ਡਾਕਟਰ ਤੇ ਵੀ ਐ ਆਪ ਨੂੰ ਸ਼ੱਕ ਜਾ ਹੋ ਜਾਂਦਾ ਵੀ ਯਾਰ ਕੀ ਗੱਲ ਹੈ।
ਇਹਦੀ ਡੋਜ਼ ਹੈ ਜਿਹੜੀ 5 ml ਸਵੇਰੇ ਹੈ ਤੇ 5 ml ਸ਼ਾਮ ਨੂੰ।
ਠੀਕ ਹੈ,
ਇਹ ਆਪਾਂ 30 ਦਿਨ ਲਗਾਤਾਰ ਦਵਾਈ ਦੇਣੀ ਹੈ।
ਮਤਲਬ ਟੀਕਾ ਭਰਾਉਣ ਤੋਂ।
ਟੀਕਾ ਭਰਾਉਣ ਤੋਂ ਪਹਿਲਾਂ ਲਗਾਤਾਰ ਆਪਾਂ 30 ਦਿਨ, ਜਿਹੜੀ 30 ਦਿਨਾਂ ਦੇ ਵਿੱਚ ਹੀਟ ਆਊਗੀ ਉਹਦੇ ਆਪਾਂ AI ਨਹੀਂ ਕਰਾਣੀ।
ਹਾਂਜੀ,
ਜਿਵੇਂ ਬਾਈ ਜੀ ਨੇ ਦੱਸਿਆ ਸੀਗਾ ਵੀ ਟੀਕਾ ਭਰਾਉਣ ਤੋਂ ਪਹਿਲਾਂ ਅੱਧੀ ਸੀਸੀ ਦੇ ਦਿਓ।
ਠੀਕ ਹੈ। ਕਿਹੜੀ ਅੱਧੀ ਸ਼ੀਸ਼ੀ ਦਿੱਤੀ ਸੀ ਟੀਕਾ ਭਰਾਉਣ ਤੋਂ ਪਹਿਲਾਂ?
ਇਹਨਾਂ 'ਚ ਇਹੀ ਸੀਸੀ ਜੀ।
ਅੱਛਾ, ਆਹ ਸ਼ੀਸ਼ੀ ਦਿੱਤੀ, ਆਹ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੈ।
ਹਾਂਜੀ ਹਾਂ ਜੀ, ਤੇ ਲਿਆਤੇ ਜੀ, ਲਿਆਤੇ।
ਅੱਛਾ, ਤੇ ਫਿਰ ਨਜ਼ਾਰੇ ਲਿਆ ਤੇ।
ਫਿਰ ਉਹੀ ਡਾਕਟਰ, ਉਹੀ ਟੀਕੇ, ਫਿਰ ਪਹਿਲੇ ਪਹਿਲੇ ਟੀਕੇ ਹੀ ਰਹਿ ਗਈਆਂ ਜੀ।
ਅੱਛਾ
ਜਿਹੜੀ ਉਹ ਵੱਡੀ ਸਾਡੀ ਡੱਬੀ ਗਾਂ ਹੈ, ਹਾਂ ਜੀ ਹਾਂ, ਉਹਦੇ ਆਪਣਾ ਟੀਕਾ ਭਰਿਆ ਵਾ ਜੀ 3 ਅਪ੍ਰੈਲ ਦਾ।
ਅੱਛਾ, ਉਹ ਵਾਈਟ ਕਲਰ ਦੀ ਡੱਬ ਖੜੱਬੀ,
ਇਹ ਉਦੋਂ 15 ਕੁ ਦਿਨ ਦੀ ਬਾਅਦ ਦੀ ਨਵੀਂ ਹੋਈ ਵੀ ਆ। ਆਹ ਗਾਂ ਆਪਣੀ 4 ਮਹੀਨਿਆਂ ਦੀ ਗੱਭਣ ਆ ਹੁਣ, ਉਹ ਵੀ 6 ਮਹੀਨਿਆਂ ਦੀ ਗੱਭਣ ਆ ਜੀ।
ਆਹ ਵਾਲੀ। ਅੱਛਾ ਜੀ, ਉਹ ਪੂਰੀ ਕਾਲੀ।
ਹਾਂ, ਤੇ ਲਾਲ ਵੀ 6 ਮਹੀਨਿਆਂ ਦੀ ਗੱਭਣ ਹੈ, ਤੇ ਉਹ ਪਹਿਲੀ ਉਹ 2.5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਠੀਕ ਹੈ, ਠੀਕ ਹੈ। ਤੇ ਪਰਲੀ? ਜੀ ਜੀ। ਡਾਕਟਰ BSK ਹੋਰੇ ਕਹਿੰਦੇ ਨੇ ਕਿ ਅਸੀਂ ਤਾਂ ਦੁੱਧ ਵੀ ਵਧਾ ਦਿੰਦੇ ਹਾਂ।
ਹਾਂਜੀ, ਵਾਧਾ ਜੀ, ਹਾਂ ਵਧਾਇਆ।
ਤੁਸੀਂ ਵਧਾਇਆ?
ਉਹ ਤੁਹਾਨੂੰ ਦੱਸਿਆ ਵੀ ਉਹ ਮੈਂ ਲੀਵਰ ਟੌਨਕ ਪਾਉਣਾ।
ਅੱਛਾ, ਆਹ ਲਿਵਰ ਟੌਨਿਕ ਜੀ, ਇਹ ਕਿਵੇਂ ਪਾਉਣਾ ਹੁੰਦਾ ਜੀ?
ਹਾਂ ਹਾਂਜੀ ਹਾਂ। ਇਹ ਮੈਂ ਤਾਂ ਬਾਈ ਜੀ ਇਹਦੇ ਦਾਣੇ ਚੀਰ ਲਾ ਆਂਦਾ ਸੀਗਾ ਜੀ।
ਕਿੰਨਾ ਦੁੱਧ ਵਧਾਇਆ
ਦੁੱਧ ਮੇਰੇ ਕੋਲੇ 2.5 ਕਿਲੋ ਦੇ ਆਸੇ-ਪਾਸੇ ਵਧਿਆ ਹੋਊ ਜੀ ਇੱਕ ਡੰਗਰ ਦਾ।
ਇੱਕ ਡੰਗਰ ਦਾ?
ਹਾਂ,
ਡਾਕਟਰ ਸਾਹਿਬ, ਇਸ ਤਰ੍ਹਾਂ ਦਾ ਕੀ ਹੈਗਾ? ਮਤਲਬ ਚਲੋ ਰਿਪੀਟਰ ਦੀ ਸਮੱਸਿਆ ਤਾਂ ਹੱਲ ਕੀਤੀ, ਨਾਲ ਨਾਲ ਦੁੱਧ ਵੀ ਵੱਧ ਗਿਆ ਇਹਨਾਂ ਦਾ।
ਡਾਕਟਰ BSK ਦਾ ਹੈਰਾਨ ਹੀ ਕਰਦੇ ਨੇ ਜੀ। ਜਦੋਂ ਫਾਰਮਰ ਆ ਕੇ ਸਾਨੂੰ ਦੱਸਦਾ ਨਾ ਵੀ ਮੈਨੂੰ ਆਹ ਰਿਜ਼ਲਟ ਮਿਲਿਆ, ਉਦੋਂ ਸਾਨੂੰ ਸਕੂਨ ਮਿਲਦਾ, ਸਵਾਦ ਤਾਂ ਉਦੋਂ ਆਉਂਦਾ ਜੀ।
ਹੂੰ ਹੂੰ ਸਵਾਦ ਤਾਂ ਉਦੋਂ ਆਉਂਦਾ। ਤੇ ਫਿਰ 15-20 ਸਾਲਾਂ 'ਚ ਤੁਹਾਡਾ ਐਕਸਪੀਰੀਅੰਸ ਕੀ ਰਿਹਾ? ਇਦਾਂ ਦਾ ਨੁਸਖਾ ਫਾਰਮੂਲਾ ਪਹਿਲਾਂ ਕਦੇ ਹੱਥ ਲੱਗਿਆ?
ਪਹਿਲਾਂ ਨਹੀਂ ਲੱਗਿਆ ਜੀ, ਤੇ ਹੁਣ ਜਾਣੀ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਤੁਹਾਨੂੰ ਦੱਸਿਆ ਮੱਝਾਂ ਤੇ ਵੀ ਵਰਤੀ ਆ ਮੈਂ, ਤੇ ਮੱਝਾਂ ਤੇ ਵੀ ਵਧੀਆ ਰਿਜ਼ਲਟ ਆ, ਗਾਈਆਂ ਤੇ ਵੀ ਆ।
ਠੀਕ ਹੈ। ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਡੈਰੀ ਦੇ ਤੁਸੀਂ ਸੌਰਟ ਆਊਟ ਕਰ ਦਿੰਦੇ ਹੋ?
ਕੋਈ ਵੀ ਹੈ, ਜਿਵੇਂ ਜੇਰ ਨਹੀਂ ਪਈ, ਮਸਟੈਟਸ ਹੋ ਗਈ, ਭਾਰ ਪੈਂਦਾ, ਪਸ਼ੂ ਪਿੱਛਾ ਦਿਖਾਉਂਦਾ ਹੈ, ਤਾਂ ਰਾਖੀ ਰੱਖਣ ਦੀ ਲੋੜ ਨਹੀਂ ਹੈਗੀ।
ਮਸਟਾਈਟਸ। ਹੂੰ, ਠੀਕ ਹੈ।
ਤੇ ਕਿਸੇ ਨੂੰ ਪੁਰਾਣਾ ਕਰੋਨਿਕ ਡਾਇਰੀਆ ਹੋ ਗਿਆ, ਉਹ ਨਹੀਂ ਹਟ ਰਿਹਾ, ਤਾਂ ਮਤਲਬ ਗੁੱਡ ਰਿਜ਼ਲਟ ਆਉਣਗੇ ਜੀ।
ਹੂੰ, ਠੀਕ ਹੈ। ਖਾਣਾ ਪੀਣਾ, ਮਤਲਬ ਹੁਣ ਤੁਹਾਡੀ ਜਿਹੜੀ ਪਰੇਸ਼ਾਨੀ ਹੈਗੀ ਸੀ, ਦਿੱਕਤ ਹੈਗੀ ਸੀ, ਉਹ ਲਗਭਗ ਲਗਭਗ ਅਸੀਂ ਕਹਿ ਲਈਏ ਦੂਰ ਹੋ ਗਈ।
ਹਾਂ ਹਾਂ ਜੀ, ਦੂਰ ਹੋ ਗਈ, ਦੂਰ ਹੋ ਗਈ ਜੀ। ਜਿਹੜੀ ਨਵੀਂ ਜਨਰੇਸ਼ਨ ਹੈ ਅੱਜ 22-23 ਲੱਖ ਰੁਪਈਆ ਲਾ ਕੇ ਬਾਹਰ ਜਾਂਦੀ ਆ, ਤਾਂ ਉਹਨਾਂ ਨੂੰ ਤੁਸੀਂ 22-23 ਲੱਖ ਲਾ ਕੇ ਵਾਲਿਆਂ ਨੂੰ ਬਾਹਰ ਜਾ ਕੇ ਪੁੱਛੋ ਵੀ ਉਹਨਾਂ ਦਾ ਬਾਹਰ ਕੀ ਹਾਲ ਹੈ। ਇੱਥੇ 22 ਲੱਖ ਨਾਲ ਨਾ ਵਾਲਾ ਤਾਂ 2-2.5 ਲੱਖ ਰੁਪਈਆ ਤਾਂ ਕਿਧਰੇ ਨਹੀਂ ਗਿਆ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਜੋ ਗਾਵਾਂ ਤੁਸੀਂ ਆਪਣੀ ਫਰੇਮ ਦੇ ਵਿੱਚ ਦੇਖ ਰਹੇ ਹੋ, 1, 2, 3, 4, 5, ਟੋਟਲ 6 ਗਾਵਾਂ ਨੇ। ਇਹਨਾਂ ਗਾਵਾਂ ਦੀ ਕਹਾਣੀ ਬੜੀ ਦੁਖਦਾਇਕ ਹੈ। ਇਸ ਦੇ ਮਾਲਕ ਨੇ ਬਹੁਤ ਸਾਰੀਆਂ, ਅਸੀਂ ਕਹਿ ਲਈਏ ਕਿ ਟੋਟਕੇ, ਨੁਸਖੇ, ਫਾਰਮੂਲੇ ਇਹਨਾਂ 6 ਦੀਆਂ 6 ਗਾਵਾਂ ਤੇ ਅਜ਼ਮਾਏ ਨੇ, ਪਰ ਇਹ ਗਾਵਾਂ ਜਦੋਂ ਤੱਕ ਉਹਨਾਂ ਦੇ ਕੋਲ ਇੱਕ ਖਾਸ ਨੁਸਖਾ ਨਹੀਂ ਪਹੁੰਚਿਆ ਤਾਂ ਗੱਭਣ ਨਹੀਂ ਹੋਈਆਂ। ਔਰ ਇਸ ਤੋਂ ਪਹਿਲਾਂ ਕਿ ਇਸ ਦੇ ਮਾਲਕ ਇਹ ਗਾਵਾਂ ਨੂੰ ਅੱਗੇ ਸੇਲ ਕਰਦੇ ਤਾਂ ਉਹਨਾਂ ਦੇ ਹੱਥ ਇੱਕ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਲੱਗਿਆ ਕਿ ਜਿਹੜੀਆਂ ਇਹ 6 ਦੀਆਂ 6 ਗਾਵਾਂ ਨੇ ਹੁਣ ਗੱਭਣ ਨੇ, ਦੁੱਧ ਦਾ ਕੰਮ ਕਰਦੇ ਨੇ, ਦੋਧੀ ਨੇ। ਰਾਮਪੁਰਾ ਨੇੜੇ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਸਾਰਾ ਪਿੰਡ, ਲਗਭਗ ਅੱਧਾ ਰਾਮਪੁਰਾ ਇਹਨਾਂ ਦੀ ਸ਼ਕਲ ਨੂੰ ਜਾਣਦਾ ਹੈ, ਦੇਖਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਦੀਪ ਸਿੰਘ ਆ ਜੀ, ਸੁੱਖੂ ਕਹਿੰਦੇ ਆ ਜੀ ਮੈਨੂੰ।
ਅੱਛਾ, ਸੁੱਖੂ ਦੋਧੀ।
ਹਾਂਜੀ ਹਾਂ, ਸੁੱਖੂ ਦੋਧੀ ਦੇ ਨਾਂ ਤੇ।
ਅੱਛਾ, ਕੀ ਕਹਾਣੀ ਹੈ ਜੀ ਇਹਨਾਂ 6 ਗਈਆਂ ਦੀ?
ਕਹਾਣੀ ਹਾਂਜੀ
ਬੜਾ ਦੁਖੀ ਕੀਤਾ ਤੁਹਾਨੂੰ, ਬੜਾ ਤੜਪਾਇਆ। ਤੁਸੀਂ ਤਾਂ ਕਹਿ ਰਹੇ ਸੀ ਬਸ ਵੀ ਇਹ ਤਾਂ ਸੇਲ ਕਰਨ ਵਾਲੀ ਸੀ ਅਸੀਂ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਮੈਂ ਜਾਣੀ ਹੋਰ ਬਹੁਤ ਵਰਤਦਾ ਰਿਹਾ ਜਿਵੇਂ ਦੇਸੀ ਨੁਸਖੇ, ਪਰ ਇਹ ਨਹੀਂ ਰਹੀਆਂ।
ਹਾਂਜੀ,
ਫਿਰ ਉਹ ਕੁਦਰਤੀ ਕਿਤੇ ਇੱਕ ਦਿਨ ਮੈਂ ਇਹ ਰਿਪੀਟ ਹੀ ਸੀਗੀਆਂ ਜੀ, ਮੈਂ ਟੀਕੇ ਭਰਾ ਆਂਦਾ ਸੀ, ਇਹ 20 ਕੁ ਦਿਨਾਂ ਬਾਅਦ ਫੇਰ ਬੋਲ ਪੈਂਦੀਆਂ ਸੀਗੀਆਂ।
ਨਹੀਂ ਹੋਇਆ ਕੀ ਸੀ ਇਹਨਾਂ ਨੂੰ, ਪ੍ਰੋਬਲਮ ਕੀ ਸੀ? ਮਤਲਬ? ਠੀਕ ਹੈ,
ਮੁੜ ਕੇ ਮੈਂ ਇੱਕ ਦਿਨ ਵੀਡੀਓ ਦੇਖਦੇ, ਹਾਂਜੀ ਵੀਡੀਓ ਦੇਖਦਾ ਸੀਗਾ।
ਇਹ 6 ਦੀਆਂ 6 ਹੀ। ਅੱਛਾ
ਵੀਡੀਓ ਦੇਖਦੇ ਨੂੰ ਮੈਂ ਹੁਣ ਰਾਮਪੁਰੇ ਤਾਂ ਜਾਂਦਾ ਤਾਂ ਨਿੱਤ ਹੀ ਸੀ, ਪਹਿਲਾਂ ਇਹਨਾਂ ਨਾਲ ਕੋਈ ਸੰਪਰਕ ਨਹੀਂ ਸੀਗਾ।
ਅੱਛਾ ਜੀ,
ਸਾਡੇ ਡਾਕਟਰ ਸਿੰਘ ਦਰਸ਼ਨ ਸਿੰਘ ਮਾਨ ਹੈ ਰਾਮਪੁਰੇ ਜਾਣੀ, ਤੇ ਉਹਨਾਂ ਕੋਲ ਉਹ ਕੁਦਰਤੀ ਬਸ ਉਹਨਾਂ ਨਾਲ ਸੰਪਰਕ ਹੋਇਆ, ਉਹਨਾਂ ਤੋਂ ਮੈਂ ਦਵਾਈ ਲਿਆਇਆ ਇਹ ਰਿਪੀਟਰ ਕਿੱਟ।
ਜੀ ਜੀ। ਕਦੋਂ ਲੈ ਕੇ ਆਂਦੀ ਸੀ?
ਇਹ ਮੈਂ ਲੈ ਕੇ ਆਇਆ ਸੀਗਾ ਜੀ ਮਾਰਚ 'ਚ, ਤੇ ਮਾਰਚ 'ਚ ਲਿਆਂਦੀ, 15-20 ਕੁ ਦਿਨ ਹੋਏ ਸੀ ਮੈਨੂੰ ਪਾਉਂਦੇ ਨੂੰ, ਜਦੋਂ ਜਾਣੀ ਇਹਨਾਂ ਨੇ ਆਹ ਦਵਾਈ ਲਿਆਇਆ ਸੀਗਾ ਜੀ।
ਜੀ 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 ਜੀ। ਅੱਛਾ ਜੀ, ਇਹ ਕੀ ਹੈ ਕੀ ਜੀ ਇਹ?
ਇਹ 'ਚ 4 ਸੀਸੀਆਂ ਬਾਈ ਜੀ ਰਿਪੀਟਰ ਕਿੱਟ ਵਾਲੀਆਂ ਦਿੰਦੇ ਆ ਇਹ, ਤੇ ਉਹ ਸੀਸੀਆਂ ਨਾ ਮੈਂ ਜਾਣੀ ਬੂੰਦਾਂ ਨਾਲ ਇਹਨਾਂ ਨੂੰ ਦਿੰਦਾ ਰਿਹਾ ਏ।
ਅੱਛਾ ਅੱਛਾ, ਬੂੰਦਾਂ ਨਾਲ।
ਹਾਂਜੀ, ਤੇ ਮੁੜ ਕੇ ਫਿਰ ਜਿੱਦੇ ਅਸੀਂ ਇਹਨਾਂ ਦੇ ਟੀਕਾ ਭਰਾਇਆ, ਜਿਵੇਂ ਬਾਈ ਜੀ ਨੇ ਦੱਸਿਆ ਸੀਗਾ ਵੀ ਟੀਕਾ ਭਰਾਉਣ ਤੋਂ ਪਹਿਲਾਂ ਅੱਧੀ ਸੀਸੀ ਦੇ ਦਿਓ,
ਅੱਛਾ, ਠੀਕ ਹੈ। ਕਿਹੜੀ ਅੱਧੀ ਸ਼ੀਸ਼ੀ ਦਿੱਤੀ ਸੀ ਟੀਕਾ ਪੜਾਉਣ ਤੋਂ ਪਹਿਲਾਂ?
ਇਹਨਾਂ 'ਚ ਇਹੀ ਸੀਸੀ ਜੀ।
ਅੱਛਾ, ਆਹ ਸ਼ੀਸ਼ੀ ਦਿੱਤੀ, ਆਹ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੈ।
ਹਾਂਜੀ ਹਾਂਜੀ, ਤੇ ਲਿਆਤੇ ਜੀ, ਲਿਆਤੇ।
ਅੱਛਾ, ਤੇ ਫਿਰ ਨਜ਼ਾਰੇ ਲਿਆ ਤੇ ਕੀ ਬਾਤ ਹੈ। ਅੱਛਾ
ਤੇ ਉਹ ਪ੍ਰਮਾਤਮਾ ਦੀ ਕਿਰਪਾ ਹੋਈ ਬਸ। ਉਹ ਪਹਿਲਾਂ ਜਿਹੜੀ ਉਹ ਵੱਡੀ ਸਾਡੀ ਡੱਬੀ ਗਾਂ ਹੈ, ਹਾਂਜੀ ਹਾਂ, ਉਹਦੇ ਆਪਣਾ ਟੀਕਾ ਭਰਿਆ ਵਾ ਜੀ 3 ਅਪ੍ਰੈਲ ਦਾ।
ਅੱਛਾ, ਉਹ ਵਾਈਟ ਕਲਰ ਦੀ ਡੱਬ ਖੜੱਬੀ। ਜੀ ਜੀ,
ਮੁੜ ਕੇ ਬਸ ਉਸ ਤੋਂ ਬਾਅਦ ਇਹ ਜੀ ਪ੍ਰਮਾਤਮਾ ਨੇ ਕਿਰਪਾ ਕਰੀ ਵੀ ਉਵੇਂ ਉਵੇਂ ਅਸੀਂ ਨੁਸਖਾ ਵਰਤਦੇ ਰਹੇ।
ਠੀਕ ਹੈ।
ਅੱਜ ਹੁਣ ਆਪਣੀਆਂ ਇਹ ਸਾਰੀਆਂ ਗਾਈਆਂ ਗੱਭਣ ਹੈ ਜੀ।
ਤੇ ਇਹਦੀ ਕੀ ਕਹਾਣੀ ਹੈ ਡੱਬ ਖੜੱਬੀ ਦੇ ਨਾਲ ਜਿਹੜੀ ਖੜੀ ਹੈ?
ਇਹ ਉਦੋਂ 15 ਕੁ ਦਿਨ ਦੀ ਬਾਅਦ ਦੀ ਨਵੀਂ ਹੋਈ ਵੀ ਆ।
ਅੱਛਾ ਜੀ,
ਆਹ ਗਾਈ ਆਪਣੀ 4 ਮਹੀਨਿਆਂ ਦੀ ਗੱਭਣ ਆ ਹੁਣ, ਉਹ ਵੀ 6 ਮਹੀਨਿਆਂ ਦੀ ਗੱਭਣ ਹੈ ਜੀ।
ਆਹ ਵਾਲੀ। ਅੱਛਾ ਜੀ। ਉਹ ਪੂਰੀ ਕਾਲੀ।
ਹਾਂ, ਤੇ ਲਾਲ ਵੀ 6 ਮਹੀਨਿਆਂ ਦੀ ਗੱਭਣ ਹੈ, ਤੇ ਉਹ ਪਹਿਲੀ ਉਹ 2.5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਠੀਕ ਹੈ, ਠੀਕ ਹੈ। ਤੇ ਪਰਲੀ? ਜੀ ਜੀ।
ਹਾਂਜੀ ਹਾਂ, ਚੈੱਕ ਪਾਸ ਹੈ ਜੀ।
ਅੱਛਾ, ਸਾਰੀਆਂ ਇਹ ਚੈੱਕ ਪਾਸ ਨੇ? ਕੀ ਬਾਤ ਹੈ। ਨਹੀਂ ਡਾਕਟਰ ਸਾਹਿਬ ਤੋਂ ਤੁਸੀਂ ਪੁੱਛਿਆ ਵੀ ਇਸ ਤਰ੍ਹਾਂ ਦੇ ਇਹਨਾਂ ਨੇ ਕੀ ਇਹਦੇ ਚ ਪਾਇਆ ਹੋਇਆ?
ਹਾਂਜੀ,
ਕਿੰਨੇ ਟਾਈਮ ਤੋਂ ਸੰਘਰਸ਼ ਚੱਲ ਰਿਹਾ ਸੀ ਤੁਹਾਡਾ?
ਆਪਣਾ ਤਾਂ ਤੁਸੀਂ ਐ ਮੰਨੋ ਵੀ ਇਹ 2024 ਚ ਮੈਂ ਲੱਗਿਆ ਸੀਗਾ ਦਵਾਈ, ਸੂਈਆਂ ਵੀਆਂ ਪਹਿਲਾਂ ਇਹ 2024 ਦੇ ਚੌਥੇ ਮਹੀਨੇ ਦੀਆਂ ਗਾਈਆਂ ਸੂਈਆਂ ਵੀਆਂ।
ਹੂੰ ਹੂੰ ਹੂੰ। ਠੀਕ ਹੈ, ਮਤਲਬ 1.5 ਸਾਲ ਹੋ ਗਿਆ ਤੁਹਾਨੂੰ।
ਹਾਂ, 1.5 ਸਾਲ ਹੋ ਗਿਆ ਜੀ। ਆਹ ਤਾਂ ਹੁਣ ਤਿੰਨ ਦੁੱਧੋਂ ਵੀ ਹਟ ਗਈਆਂ ਸਮਝੋ, ਤੇ ਆਹ ਦੁੱਧ ਤਿੰਨ ਦਿੰਦੀਆਂ।
ਓਹੋ, ਅੱਛਾ, 1.5 ਸਾਲ 'ਚ ਕਿੰਨਾ ਕੁ ਇਹ ਤਾਂ ਨੁਕਸਾਨ ਹੋਇਆ, ਘਾਟਾ ਹੋਇਆ ਜੀ?
ਮੰਨ ਬਹੁਤ ਜ਼ਿਆਦੇ ਜੀ, ਮੰਨ ਕੇ ਚੱਲੋ ਤੁਸੀਂ ਅਸੀਂ 22 ਦਿਨਾਂ ਬਾਅਦ ਇਹ ਬੋਲ ਪੈਂਦੀਆਂ ਸੀ, ਟੀਕਾ ਭਰਾ ਆਉਂਦੇ ਸੀ 22 ਦਿਨਾਂ ਬਾਅਦ। ਕਈ ਵਾਰੀ ਤਾਂ ਆਪਦੇ ਮਨ ਚ ਐ ਹੋਇਆ ਪਤਾ ਨਹੀਂ ਡਾਕਟਰ ਦੇ ਸੀਮਨ ਚ ਹੀ ਨਾ ਕੋਈ ਨੁਕਸ ਹੋਵੇ ਜੀ, ਕੋਈ ਐ ਨਾ ਹੋਵੇ।
ਅੱਛਾ
ਡਾਕਟਰ ਤੇ ਵੀ ਐ ਆਪ ਨੂੰ ਸ਼ੱਕ ਜਾ ਹੋ ਜਾਂਦਾ ਵੀ ਯਾਰ ਕੀ ਗੱਲ ਐ, ਆਪਣੀਆਂ ਗਾਈਆਂ ਹੀ ਨਹੀਂ ਰਹਿੰਦੀਆਂ ਕਿ ਕੀ ਐ।
ਜੀ ਜੀ ਜੀ।
ਉਹ ਚਲੋ ਕੁਦਰਤੀ ਪ੍ਰਮਾਤਮਾ ਨੇ ਇਹਨਾਂ ਨਾਲ ਸੰਪਰਕ ਕਰਾਤਾ, ਤੇ ਫਿਰ ਉਹੀ ਡਾਕਟਰ ਉਹੀ ਟੀਕੇ, ਫਿਰ ਪਹਿਲੇ ਪਹਿਲੇ ਟੀਕੇ ਹੀ ਰਹਿ ਗਈਆਂ ਜੀ।
ਹਾਂ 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 ਹਾਂ। ਅੱਛਾ ਅੱਛਾ।
ਹਾਂਜੀ,
ਨਹੀਂ, ਇੱਕ ਟੀਕਾ ਕਿੰਨੇ ਦਾ ਭਰਾਇਆ ਜਾਂਦਾ ਸੀ?
ਉਹ 250 ਰੁਪਿਆ ਲੈਂਦੇ ਆ ਜੀ ਇੱਕ ਟੀਕੇ ਦਾ।
ਮਤਲਬ 6 ਗਈਆਂ ਨੂੰ ਅਗਰ ਅਸੀਂ ਭਰਾਈਏ।
ਹਾਂਜੀ, ਤੇ ਹੁਣ ਜਾਣੀ ਮੈਂ ਇਹਨਾਂ ਗਾਈਆਂ ਤੇ ਤਾਂ ਕਰਿਆ ਕਰਕੇ ਹੁਣ ਮੈਂ ਆਪਦੀਆਂ ਮੱਝਾਂ ਦੇ ਸੀਮਨ ਭਰਾਏ ਆ ਇਸ ਚੀਜ਼ 'ਚ ਵੀ।
ਹੂੰ।
ਹਾਂ, ਹੁਣ ਆਪਣੀਆਂ ਗਾਂ ਮੱਝਾਂ ਹਲਦੀਆਂ ਨਹੀਂ, ਮੇਰੇ ਕੋਲੇ ਮੱਝਾਂ ਵੀ ਹੈਗੀਆਂ ਜੀ।
ਅੱਛਾ ਅੱਛਾ।
ਤੇ ਮੱਝਾਂ ਦੇ ਹੁਣ ਮੈਂ ਜਾਣੀ ਉਸੇ ਇਹ ਕਿੱਟ ਦੇ ਕੇ ਨਾ ਪਹਿਲਾਂ ਤੇ ਸੀਮਨ ਭਰਾ ਤੇ ਮੱਝਾਂ ਨੂੰ ਵੀ ਦਿੱਤੀ ਆ ਜੀ।
ਜੀ ਜੀ ਜੀ। ਨਹੀਂ, ਮੱਝਾਂ ਨੂੰ ਵੀ ਦਿੱਤੀ ਜਾ ਸਕਦੀ?
ਪਹਿਲਾਂ ਮੱਝਾਂ ਆਪਣੀਆਂ ਦੋ ਗੱਬਣਾ ਵੀ ਆ ਜਿਹੜੀਆਂ ਚੈੱਕ ਪਾਸ ਆ, ਉਹਨਾਂ ਦੇ ਨਾਰਮਲ ਸੀਮਨ ਹੈ।
ਅੱਛਾ ਅੱਛਾ।
ਪਰ ਹੁਣ ਮੇਰੇ ਕੋਲੇ ਦੋ ਚੰਗੀਆਂ ਮੱਝਾਂ ਦੁੱਧ ਵਾਲੀਆਂ ਸੀਗੀਆਂ, ਚੰਗੇ ਵਾਲੀਆਂ, ਤੇ ਉਹਨਾਂ ਦੇ ਆਪਾਂ ਸੈਕਸਰ ਸੀਮਨ ਮਹਾਬਲੀ ਦੇ ਐਤਕੀ ਮੈਂ ਭਰਾਏ ਆ ਹੁਣ।
ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਉਹ
ਅੱਛਾ, ਤੁਹਾਨੂੰ ਲੱਗਦਾ ਸੀ ਵੀ ਜਦੋਂ ਤੁਸੀਂ ਵੀਡੀਓ ਦੇਖੀ ਬਾਈ ਜੀ ਕਿ ਯਾਰ ਇਹ ਮੈਂ ਤਾਂ ਇੰਨੀਆਂ ਇੰਨੀਆਂ ਦਵਾਈਆਂ ਮਹਿੰਗੀਆਂ ਖਿਲਾਤੀਆਂ, ਲਿਆ ਲਿਆ ਕੇ ਟੀਕੇ ਲਗਵਾਤੇ?
ਹਾਂਜੀ ਨਹੀਂ ਜੀ, ਉਦੋਂ ਭਾਵੇਂ ਕੁਛ ਵੀ ਆ ਜਾਣੀ ਉਦੋਂ ਮਨ 'ਚ ਡਾਊਟ ਹੁੰਦਾ ਪਹਿਲਾਂ।
ਹਾਂਜੀ, ਪਹਿਲਾਂ ਪਹਿਲਾਂ।
ਹਾਂ, ਪਹਿਲਾਂ ਪਹਿਲਾਂ ਵੀ ਜਦੋਂ ਆਪਾਂ ਦਵਾਈ ਆਪਾਂ ਲੈਂਦੇ ਆ ਵੀ ਕਿਤੇ ਇਹ ਵੀ ਨਾ ਉਹੀ ਗੱਲਬਾਤ ਹੋਵੇ।
ਠੀਕ ਹੈ, ਵੀ ਪੈਸੇ ਖਰਾਬ ਹੀ ਨਾ ਚਲੇ ਜਾਣ।
ਹਾਂ, ਪਹਿਲਾਂ ਮੈਂ ਇਹਨਾਂ ਤੋਂ ਬਾਈ ਵਰਗਿਆਂ ਤੋਂ ਦੋ ਇਹ ਲਿਆਇਆ ਸੀਗਾ, ਦੋ ਕਿੱਟਾਂ 850 ਰੁਪਏ ਦੀ ਇੱਕ ਕਿੱਟ ਦਿੱਤੀ ਸੈਂਪਲ ਦੇ ਤੌਰ ਤੇ।
ਹੂੰ। ਠੀਕ ਹੈ, ਸੈਂਪਲ ਦੇ ਤੌਰ ਤੇ।
ਫਿਰ ਉਹ 20 ਕੁ ਦਿਨ ਹੋਏ ਸੀ ਮੈਨੂੰ ਦਵਾਈ ਦਿੰਦੇ ਨੂੰ, ਤੇ ਉਹ 20 ਕੁ ਦਿਨਾਂ ਬਾਅਦ ਜਦੋਂ ਗਾਈਆਂ ਬੋਲੀਆਂ, ਮੈਂ ਕਿਹਾ ਚੱਲ ਦੇਖ ਲੈਂਦੇ ਆ ਵੀ ਟੀਕਾ ਭਰਾ ਕੇ।
ਠੀਕ ਹੈ, ਠੀਕ ਹੈ।
ਇਹ ਜਦੋਂ ਟੀਕਾ ਭਰਾਤਾ, ਜਾਣੀ ਹੁਣ ਰੱਖਦਿਆਂ ਨੂੰ ਬਹੁਤ ਚਿਰ ਹੋ ਗਿਆ, ਆਪ ਨੂੰ ਐਕਸਪੀਰੀਅੰਸ ਜਿਹਾ ਹੀ ਹੋ ਜਾਂਦਾ ਵੀ ਹੁਣ ਇਹ ਪਸ਼ੂ ਸਾਡਾ ਜਾਣੀ ਗੱਭਣ ਰਹਿ ਗਿਆ।
ਹੂੰ। ਠੀਕ ਹੈ।
ਕਿਉਂਕਿ ਉਸ ਤੋਂ ਬਾਅਦ ਇਹ ਤੀਜੇ ਚੌਥੇ ਦਿਨ, ਜਿਵੇਂ ਅੱਗੇ ਪੰਜਾਬੀ 'ਚ ਕਹਿੰਦੇ ਵੀ ਅੱਟ ਦੇ ਗਈਆਂ, ਤੇ ਇਹ ਚੌਥੇ ਪੰਜਵੇਂ ਦਿਨ ਅੱਟ ਦੇ ਗਈਆਂ।
ਹਾਂਜੀ, ਹਾਂ ਹਾਂ। ਅੱਟ ਦੇ ਗਈਆਂ ਸੀ।
ਹਾਂ, ਜਦੋਂ ਅੱਟ ਦੇ ਗਈਆਂ ਫਿਰ ਉਹ ਆਪਦੇ ਮਨ ਨੂੰ ਵਿਸ਼ਵਾਸ ਹੋ ਗਿਆ। ਹੁਣ ਮੇਰੀਆਂ ਮੱਝਾਂ ਇੱਕ ਦੇ ਤਾਂ ਇਸ ਦਾ 12 ਦਾ।
ਓਕੇ। ਮੱਝਾਂ ਕਿਹੜੀ ਹੈ ਜੀ? ਮੱਝ ਵੀ ਸਾਨੂੰ ਦਿਖਾ ਦਿਓ।
ਹਾਂ ਜੀ, ਮੱਝਾਂ
ਸੋ ਦੇਖੋ ਤੁਸੀਂ, ਨਾ ਸਿਰਫ ਗਈਆਂ ਇਹਨਾਂ ਕੋਲ, ਸਗੋਂ ਮੱਝਾਂ ਵੀ ਵੱਡੀ ਗਿਣਤੀ ਦੇ ਵਿੱਚ, ਵੱਡਾ ਫਾਰਮ ਹੈਗਾ। ਛੋਟੇ ਵੱਡੇ ਪਸ਼ੂਆਂ ਸਮੇਤ, ਗਈਆਂ ਮੱਝਾਂ ਸਮੇਤ 30 28 30 ਪਸ਼ੂ ਹੈਗੇ ਨੇ ਜਿਹੜੇ ਇਹਨਾਂ ਕੋਲ ਨੇ। ਕਿਹੜੀ ਮੱਝ ਦੀ ਗੱਲ ਕਰਦੇ ਹੋ ਜੀ?
ਆਹ ਤਾਂ ਆਪਾਂ ਦਿੱਤੀ ਇਹਨੂੰ ਵੀ ਇਹੀ ਕਿੱਟ ਹੈ।
ਪੂਰੀ। ਅੱਛਾ ਜੀ,
ਹਾਂਜੀ, ਇਹ ਤੇ ਤਾਂ ਨਾਰਮਲ ਸੀਮਨ ਲਵਾਇਆ ਵਾ।
ਠੀਕ ਹੈ।
ਇਹ 2 ਮਹੀਨਿਆਂ ਦੀ ਗੱਭਣ ਹੋ ਗਈ, ਨਹੀਂ ਬੋਲੀ ਜੀ।
ਅੱਛਾ, ਮੁੜ ਕੇ ਬੋਲੀ ਨਹੀਂ? ਠੀਕ ਹੈ,
ਇਹਨੂੰ ਅੱਜ ਮਹੀਨਾ ਹੋ ਗਿਆ ਬੋਲੀ ਇਹ ਵੀ ਨਹੀਂ ਦੁਬਾਰੇ।
ਠੀਕ ਹੈ।
ਤੇ ਇਹਨਾਂ ਦੇ ਦੋਵਾਂ ਮੱਝਾਂ ਚੰਗੀਆਂ ਮੇਰੇ ਕੋਲੇ, ਇਹਨਾਂ ਦੇ ਸੀਮਨ ਲੱਗਿਆ ਦੋਨਾਂ ਦੇ ਮਹਾਬਲੀ ਦਾ।
ਅੱਛਾ ਅੱਛਾ ਜੀ, ਠੀਕ ਹੈ।
ਇਹਨੂੰ ਅੱਜ ਹੋ ਗਏ 6 ਦਿਨ, ਇਹ ਵੀ ਅੱਜ ਡੋਕਾ ਕਰ ਗਈ, ਜਾਣੀ ਜੇ ਆਪਾਂ ਪੰਜਾਬੀ ਦੇਖੀਏ ਤਾਂ ਵੀ ਇਹ ਡੋਕਾ ਕਰ ਗਈ, ਇਹ ਰਹਿ ਗਈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆ ਵੀ ਮੈਂ ਡੋਕਾ ਭੰਨ ਗਈ ਅੱਜ ਕਰਕੇ, ਇਹਦੇ 12 ਤਰੀਕ ਦਾ ਟੀਕਾ ਭਰਿਆ ਜੀ।
ਠੀਕ ਹੈ, ਓਕੇ।
ਇਹ ਦੋਵਾਂ ਦੇ ਸੀਮਨ ਲਵਾਏ ਹੋਏ ਆ।
ਮਤਲਬ ਹੁਣ ਤੁਹਾਡੀ ਜਿਹੜੀ ਪਰੇਸ਼ਾਨੀ ਹੈਗੀ ਸੀ, ਦਿੱਕਤ ਹੈਗੀ ਸੀ, ਉਹ ਲਗਭਗ ਲਗਭਗ ਅਸੀਂ ਕਹਿ ਲਈਏ ਦੂਰ ਹੋ ਗਈ।
ਹਾਂ ਹਾਂ ਜੀ, ਦੂਰ ਹੋ ਗਈ, ਦੂਰ ਹੋ ਗਈ ਜੀ।
ਓਕੇ। ਤੇ ਫਿਰ ਇਹਨਾਂ ਕੋਲੋਂ ਪੁੱਛਿਆ ਤੁਸੀਂ, ਦਰਸ਼ਨ ਜੀ ਉਹਨਾਂ ਕੋਲੋਂ, ਡਾਕਟਰ ਸਾਹਿਬ ਉਹਨਾਂ ਤੋਂ, ਕਿ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ?
ਹਾਂ, ਇਹ 'ਚ ਹਾਂਜੀ ਹਾਂਜੀ, ਇਹਨਾਂ ਨੇ ਤਾਂ ਇਹ 'ਚ ਕਈ ਚੀਜ਼ਾਂ ਦੱਸੀਆਂ ਜੀ, ਵੀ ਮੈਨੂੰ ਇੰਨਾ ਥੋੜ੍ਹਾ ਜਿਹਾ ਮੈਂ ਅਨਪੜ੍ਹ ਹਾਂ ਵੀ ਯਾਦ ਯੂਦ ਨਹੀਂ ਰਹਿੰਦੀਆਂ, ਤੇ ਮੁੜ ਕੇ ਮੈਂ ਇਹਨਾਂ ਦਾ ਪਾਊਡਰ ਵੀ ਵਰਤਦਾ, ਪਾਊਡਰ ਤੇ ਮਿਨਰਲ ਮਿਕਸਚਰ ਵਾਲਾ।
ਅੱਛਾ, ਪਾਊਡਰ ਕਿਹੜਾ ਜੀ? ਉਹ ਕਿਹੜਾ, ਉਹ ਵੀ ਸਾਨੂੰ ਦਿਖਾ ਦਿਓ। ਚਲੋ ਅਸੀਂ ਦੇਖੋ ਤੁਸੀਂ, ਇਹ ਦੋਧੀ ਹੈਗੇ ਨੇ, ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਇਹ ਦੁੱਧ ਦਾ ਕੰਮ ਹੈਗਾ ਕਰਦੇ ਨੇ।
ਹਾਂਜੀ
ਇਹਨਾਂ ਦੇ ਹੱਥ ਇਸ ਤਰ੍ਹਾਂ ਦਾ ਨੁਸਖਾ, ਇਦਾਂ ਦਾ ਫਾਰਮੂਲਾ ਲੱਗਿਆ ਕਿ ਹੁਣ ਇਹਨਾਂ ਦੀ ਡੈਰੀ ਦੇ ਵਿੱਚ ਰਿਪੀਟ ਦੀ ਜਿਹੜੀ ਸਮੱਸਿਆ ਸੀ ਉਹ ਖਤਮ ਹੋ ਗਈ। ਇਹੀ ਮੰਨੀਏ ਵੀ ਬਸ ਖਤਮ ਹੋ ਗਈ ਜੀ?
ਹਾਂਜੀ ਹਾਂਜੀ, ਹੁਣ ਤਾਂ ਮੇਰੇ ਮਨ ਨੂੰ ਤਾਂ ਖਤਮ ਹੈ ਜੀ।
ਠੀਕ ਹੈ।
ਹਾਂ, ਮੈਂ ਉਹ ਲੀਵਰ ਟੌਨਕ ਵੀ ਵਰਤਦਾ ਇਹਨਾਂ ਦਾ ਹੁਣ, ਉਦੋਂ ਬਾਅਦ ਜਾਵੀਂ ਵਿਸ਼ਵਾਸ ਜਿਹਾ ਹੋ ਗਿਆ।
ਲੀਵਰ ਟੌਨਿਕ ਕਾਹਦੇ ਵਾਸਤੇ ਜੀ?
ਇਹ ਜਿਵੇਂ ਹੁਣ ਕਈ ਵਾਰੀ ਪਸ਼ੂ ਤਾਜ਼ੇ ਸੂਏ ਆ, ਕੱਖ ਪੱਠਾ ਵੱਧ ਬੁੱਧ ਖਾ ਕੇ ਜਾਂ ਦਾਣਾ ਵੱਧ ਪੈ ਜਾਂਦਾ ਤੇ ਉਹ ਪਸ਼ੂ ਨਾ ਡਲਟ ਜਾ ਹੋ ਜਾਂਦਾ, ਤੇ ਆਪਣਾ ਮਿਲਕ ਟੌਨਕ ਵੀ ਵਰਤਦਾ।
ਅੱਛਾ ਜੀ, ਅੱਛਾ, ਠੀਕ ਹੈ,
ਉਹ ਜਿਹੜਾ ਚੰਗੀਆਂ ਮੱਝਾਂ ਨੇ, ਆਪਾਂ ਜਿਨ੍ਹਾਂ ਨੂੰ ਕਹਿੰਦੇ ਆ ਵੀ ਚੰਗੇ, ਜਿਨ੍ਹਾਂ ਦੇ ਸੈਕਸਰ ਸੀਮਨ ਲੱਗਿਆ, ਉਹਨਾਂ ਮੱਝਾਂ ਥੱਲੇ ਆਪਣੀਆਂ ਥੱਲੇ 14 15 15 ਕਿਲੋ ਦੁੱਧ ਹੈ ਜੀ।
ਠੀਕ ਹੈ, ਹਾਂਜੀ ਹਾਂਜੀ। ਆ ਆ ਹੈ ਜੀ ਆਲ ਇਨ ਵਨ।
ਹਾਂ ਜੀ, ਇਹ ਵੀ ਇਹ ਘਾਟਾਂ ਪੂਰੀਆਂ ਕਰਾਉਣ ਖਾਤਰ ਹੀ ਹੈ ਜੀ।
ਇਹ ਕੀ ਕਰਦਾ ਕੀ ਹੈ? ਜਿਵੇਂ ਕਿ?
ਜਿਵੇਂ ਹੁਣ ਮੰਨ ਲਓ ਮੈਂ ਸੂਣ ਤੋਂ ਪਹਿਲਾਂ ਉਹ ਮੱਝਾਂ ਨੂੰ ਦਿੱਤਾ ਸੀ ਇਹ।
ਠੀਕ ਹੈ, ਅੱਛਾ, ਇਹ ਵੀ ਦਿੱਤਾ ਸੀ ਨਾਲ, ਠੀਕ ਹੈ।
ਹਾਂ, ਸੂਣ ਤੋਂ ਪਹਿਲਾਂ ਦਿੱਤਾ ਸੀਗਾ, ਤੇ ਇੱਕ ਇੱਕ ਪੈਕਟ ਮੁੜ ਕੇ ਇਹ ਮੈਂ 5-5 ਕਿਲੋ ਵਾਲਾ ਲਿਆਉਣਾ ਹੁੰਦਾ, ਸੂਣ ਤੋਂ ਬਾਅਦ ਵੀ ਦਿੱਤਾ ਜੀ।
ਹੂੰ। ਇਹ ਤਾਂ ਡਾਕਟਰ ਸਾਹਿਬ ਤਾਂ ਕਹਿੰਦੇ ਨੇ, ਡਾਕਟਰ BSK ਹੋਰੇ ਕਹਿੰਦੇ ਨੇ ਕਿ ਅਸੀਂ ਤਾਂ ਦੁੱਧ ਵੀ ਵਧਾ ਦਿੰਦੇ ਹਾਂ।
ਹਾਂਜੀ, ਵੱਧਦਾ ਜੀ।
ਤੁਸੀਂ ਵਧਾਇਆ?
ਹਾਂ, ਵਧਾਇਆ। ਉਹ ਤੁਹਾਨੂੰ ਦੱਸਿਆ ਵੀ ਉਹ ਮੈਂ ਲੀਵਰ ਟੌਨਕ ਪਾਉਣਾ।
ਅੱਛਾ, ਆਹ ਲੀਵਰ ਟੌਨਿਕ ਜੀ, ਇਹ ਕਿਵੇਂ ਪਾਉਣਾ ਹੁੰਦਾ ਜੀ?
ਹਾਂ ਹਾਂਜੀ ਹਾਂ, ਇਹ ਮੈਂ ਤਾਂ ਬਾਈ ਜੀ ਇਹਦੇ ਦਾਣੇ ਚੀਰ ਲਾਉਂਦਾ ਸੀਗਾ ਜੀ।
ਜੀ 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 ਜੀ।
ਹਾਂ ਹਾਂ, ਦਾਣੇ ਚੀਰ ਲਾਣਾ, ਖਾਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਬਾਈ ਜੀ।
ਅੱਛਾ, ਦਾਣੇ 'ਚ ਹੀ ਰਲਾ ਦਿੰਦੇ ਸੀ। ਅੱਛਾ,
ਹਾਂ ਵੀ ਖਾ ਵੀ ਕੋਈ ਇਹ ਨਹੀਂ ਗੱਲ, ਜਿਵੇਂ ਹੁਣ ਆਪਾਂ ਰਿਪੀਟਰ ਕਿੱਟ ਹੈ, ਪਹਿਲਾਂ ਵੀ ਦਵਾਈਆਂ ਦਿੰਦੇ ਸੀਗੇ ਵੀ ਕਈ ਪਸ਼ੂ ਨਾ ਖਾਂਦੇ ਨਹੀਂ ਹੋਰ ਦਵਾਈਆਂ, ਜਿਵੇਂ ਮੰਨ ਲਓ ਗੋਲੀਆਂ ਲਿਆ ਕੇ ਦਿੰਦੇ ਆ ਹੋਰ ਆ, ਇਹਨੂੰ ਆਪਾਂ ਦਾਣੇ 'ਚ ਕੱਖਾਂ ਤੇ ਵੀ ਪਾ ਸਕਦੇ ਆ, ਪਾਣੀ 'ਚ ਵੀ ਪਿਆ ਸਕਦੇ ਆ, ਊਂ ਕੱਲੀ ਰੋਟੀ ਤੇ ਪਾ ਕੇ ਵੀ ਖਵਾ ਸਕਦੇ ਆ ਜੀ।
ਹੂੰ, ਠੀਕ ਹੈ, ਓਕੇ। ਹਾਂ ਹਾਂ। ਕਿੰਨਾ ਦੁੱਧ ਵਧਾਇਆ
ਦੁੱਧ ਮੇਰੇ ਕੋਲੇ 2.5 ਕਿਲੋ ਦੇ ਆਸੇ-ਪਾਸੇ ਵਧਿਆ ਹੋਊ ਜੀ ਇੱਕ ਡੰਗਰ ਦਾ।
ਇੱਕ ਡੰਗਰ ਦਾ?
ਹਾਂ, ਮੈਂ ਐਵੇਂ ਹਾਂ ਵੀ ਐਵੇਂ ਉਹ ਤਾਂ ਮੈਂ ਕਹਿੰਦਾ ਨਹੀਂ ਮੈਂ 5 ਕਿਲੋ ਵਧਾਤਾ, 7 ਵਧਾਤਾ, ਯਾਨੀ 2.5 ਕਿਲੋ ਦੀ ਔਸਤ ਮੇਰੇ ਕੋਲੇ ਵੱਧ ਜੀ।
ਬੱਲੇ ਬੱਲੇ ਬਾਈ ਜੀ, 2.5 ਲੀਟਰ ਬਹੁਤ ਹੁੰਦਾ ਹੈ। ਹਾਂ ਹਾਂ, ਕੱਲੇ ਕੱਲੇ ਡੰਗਰ ਦੀ।
ਹਾਂ, ਕੱਲੇ ਕੱਲੇ ਦਾ ਜੀ।
ਕੀ ਬਾਤ ਹੈ ਡਾਕਟਰ ਸਾਹਿਬ, ਇਸ ਤਰ੍ਹਾਂ ਦਾ ਕੀ ਹੈਗਾ?
ਹਾਂ।
ਮਤਲਬ ਚਲੋ ਰਿਪੀਟਰ ਦੀ ਸਮੱਸਿਆ ਤਾਂ ਹੱਲ ਕੀਤੀ, ਨਾਲ ਨਾਲ ਦੁੱਧ ਵੀ ਵੱਧ ਗਿਆ ਇਹਨਾਂ ਦਾ।
ਇਹ ਇਲੈਕਟ੍ਰੋ ਹੋਮੋਪੈਥੀ ਦੇ ਜਿਹੜੇ ਇਹ ਹੈਗੇ ਨੇ ਜੀ ਪ੍ਰੋਡਕਟ, ਡਾਕਟਰ BSK ਦਾ ਹੈਰਾਨ ਹੀ ਕਰਦੇ ਨੇ ਜੀ।
ਹਾਂਜੀ।
ਇਹ ਤਾਂ ਫਾਰਮਰਾਂ ਵਾਸਤੇ ਬਿਲਕੁਲ ਜੀ, ਸਾਡੇ ਕੋਲੇ ਫਾਰਮਰ ਆਉਂਦੇ ਨੇ ਤੇ ਜਦੋਂ ਫਾਰਮਰ ਆ ਕੇ ਸਾਨੂੰ ਦੱਸਦਾ ਨਾ ਵੀ ਮੈਨੂੰ ਆਹ ਰਿਜ਼ਲਟ ਮਿਲਿਆ, ਉਦੋਂ ਸਾਨੂੰ ਸਕੂਨ ਮਿਲਦਾ।
ਅੱਛਾ, ਤੁਸੀਂ ਤਾਂ ਪੂਰਾ ਰਾਮਪੁਰਾ ਇਲਾਕਾ ਹੈਰਾਨ ਕੀਤਾ ਪਿਆ ਜੀ। ਹਾਂਜੀ। ਹੂੰ ਹੂੰ। ਸਵਾਦ ਤਾਂ ਉਦੋਂ ਆਉਂਦਾ।
ਸਵਾਦ ਤਾਂ ਉਦੋਂ ਆਉਂਦਾ ਜੀ ਜਿੱਥੇ ਚੀਜ਼ ਵਰਤੀ ਗਈ ਤੇ ਉਹ ਬੰਦਾ ਆ ਕੇ ਕਹੇ ਵੀ ਹਾਂਜੀ ਠੀਕ ਹੈ ਮੈਨੂੰ ਗੁੱਡ।
ਠੀਕ ਹੈ, ਠੀਕ ਹੈ।
ਕਈਆਂ ਬੰਦਿਆਂ ਦੇ ਤਾਂ ਸਾਡੇ ਨਾਲ ਬਾਲਿਆਂ ਵਾਲੀ ਪਿੰਡ ਪੈਂਦਾ ਇੱਥੇ, ਉਹ ਬੰਦੇ ਸ਼ਾਮ ਨੂੰ ਦਵਾਈ ਲੈ ਕੇ ਗਏ, ਮੱਝ ਦਾ ਬਹੁਤ ਬੁਰਾ ਹਾਲ ਸੀ।
ਅੱਛਾ ਜੀ। ਹਾਂਜੀ।
ਉਹਨਾਂ ਨੇ ਸਵੇਰੇ ਉੱਠਦੇ ਸਾਰ ਮੈਨੂੰ ਫੋਨ ਮਾਰਿਆ ਵੀ ਬਾਈ ਜੀ ਅਸੀਂ ਇੱਕ ਵੀਡੀਓ ਬਣਾ ਰਹੇ ਹਾਂ, ਬਣਾ ਲਈਏ ਅਸੀਂ?
ਅੱਛਾ ਅੱਛਾ।
ਮੈਂ ਕਿਹਾ ਭਾਈ ਤੁਹਾਡੀ ਮਰਜ਼ੀ ਹੈ।
ਵੀ ਸਾਨੂੰ ਬਹੁਤ ਗੁੱਡ ਰਿਜ਼ਲਟ ਮਿਲਿਆ, ਸਾਡਾ ਜਾਨਵਰ ਠੀਕ ਹੈ ਜੀ।
ਕੀ ਬਾਤ ਹੈ।
ਹਾਂਜੀ ਹਾਂਜੀ।
ਅੱਛਾ, ਤੇ ਇਹ ਕਿਹੜੀ ਹਾਲਤ ਚ ਆਏ ਸੀ ਤੁਹਾਡੇ ਕੋਲ ਜਿਹੜਾ ਜਦੋਂ ਇਹ?
ਤੇ ਇਹ ਰਿਪੀਟ ਸਾਡੇ ਕੋਲੇ ਇਹ ਬਾਈ ਸਾਡੇ ਕੋਲੇ ਉੱਥੇ ਆਏ ਵੀ ਯਾਰ ਮੇਰੀਆਂ ਗਾਈਆਂ ਨਾ ਜਿਹੜੀਆਂ ਉਹ ਰਿਪੀਟ ਕਰ ਰਹੀਆਂ ਵਾਰ-ਵਾਰ ਤੇ ਉਹ ਰਹਿੰਦੀਆਂ ਨਹੀਂ ਹੈਗੀਆਂ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਰਿਪੀਟਰ ਕਿੱਟ ਵਰਤੋ, ਨਾਲ ਆਲ ਇਨ ਵਨ ਪਾਊਡਰ ਵੀ ਤੁਸੀਂ ਦਿਓ।
ਠੀਕ ਹੈ, ਠੀਕ ਹੈ,
ਜੇ ਮਤਲਬ ਕਈ ਜਾਨਵਰ ਕੀ ਹੁੰਦਾ ਨਾ ਜ਼ਿਆਦਾ ਤਾਰਾਂ ਜਿਹੀਆਂ ਦਿੰਦੇ ਆ ਵੀ ਇੱਕ ਤਰ੍ਹਾਂ ਦੀ ਲਕੋਰੀਆ ਟਾਈਪ ਬਿਮਾਰੀ ਹੋ ਜਾਂਦੀ ਹੈ ਜਾਨਵਰਾਂ ਦੇ ਵਿੱਚ, ਕਈ ਕਈ ਦਿਨ 5-5 7-7 ਦਿਨ ਹੀਟ 'ਚ ਰਹਿਣਾ।
ਹਾਂਜੀ, ਠੀਕ ਹੈ, ਠੀਕ ਹੈ,
ਉਹਦੇ ਵਾਸਤੇ ਇੱਕ 24 ਨੰਬਰ ਬੋਟਲ ਆਉਂਦੀ ਹੈ BSK bat 24, ਉਹਦੇ ਵੀ ਬਹੁਤ ਅੱਛੇ ਰਿਜ਼ਲਟ ਨੇ।
ਠੀਕ ਹੈ, ਠੀਕ ਹੈ। ਕੀ ਬਾਤ।
ਹਾਂਜੀ ਹਾਂਜੀ। ਇਹ ਰਿਪੀਟਰ ਕਿੱਟ ਦਾ ਤਾਂ ਊਂ ਤਾਂ ਮਤਲਬ ਸਾਰੀਆਂ ਮੈਡੀਸਨ ਦਾ ਹੀ।
ਜਦੋਂ ਤੁਹਾਡੇ ਕੋਲ ਆਏ ਸੀ ਤਾਂ ਕਹਿੰਦੇ ਸੀ ਵੀ ਮੈਂ ਤਾਂ ਹੁਣ ਮਤਲਬ ਇੱਕ ਤਰ੍ਹਾਂ ਹਾਰ ਹੀ ਗਿਆ ਸੀ ਵੀ ਮੇਰੀਆਂ ਮੱਝਾਂ ਤਾਂ ਗੱਭਣ ਹੁੰਦੀ ਨਹੀਂ, ਪਤਾ ਨਹੀਂ ਕਿਸੇ ਨੇ ਕੁਝ ਕਰਾਤਾ।
ਹਾਂਜੀ
ਕਈ ਵਾਰ ਇਹ ਵੀ ਧਿਆਨ 'ਚ ਹੋ ਜਾਂਦਾ,
ਨਹੀਂ ਵੀ ਜਾਣੀ ਸਾਨੂੰ ਡਾਕਟਰ ਦਾ ਹੀ ਹੋ ਜਾਂਦਾ ਸੀਗਾ।
ਸ਼ੱਕ ਹੋ ਜਾਂਦਾ ਸੀ।
ਹਾਂ, ਵੀ ਕਈ ਵਾਰੀ ਡਾਕਟਰ ਕੋਲ ਵਿੱਚ ਜਿਵੇਂ ਹੁਣ ਆਪਾਂ ਕਿਸੇ ਤੋਂ ਰਾਏ ਲੈਂਦੇ ਆ, ਉਹ ਬੰਦਾ ਅਗਲਾ ਪਤਾ ਕੀ ਕਹਿੰਦਾ, ਅਗਲਾ ਕਹਿੰਦਾ ਯਾਰ ਡਾਕਟਰ ਦੇ ਸਿਲੰਡਰ 'ਚ ਨਹੀਂ ਗੈਸ ਹੋਣੀ, ਐ ਨਹੀਂ ਹੋਣੀ ਵੀ।
ਹਾਂਜੀ ਹਾਂ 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 ਹਾਂ,
ਪਰ ਉਹ ਜਾਣੀ ਮੇਰੇ ਕੋਲੇ ਡਾਕਟਰ ਉਹ 5-6 ਸਾਲ ਤੋਂ ਆਉਂਦਾ ਇੱਥੋਂ ਸਾਡੇ ਮੰਡੀ ਕਲਾਂ ਤੋਂ ਹੀ ਆ, ਵੀ ਵਧੀਆ ਬੰਦਾ ਹੈਗਾ।
ਓਕੇ ਓਕੇ, ਜੀ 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 ਜੀ,
ਤੇ ਪਰ ਉਸੇ ਟੀਕਿਆਂ ਨਾਲ ਜਾਣੀ ਮੁੜ ਕੇ ਜਦੋਂ ਇਹਨਾਂ ਦੀ ਦਵਾਈ ਦਿੱਤੀ ਤਾਂ ਉਹੀ ਡਾਕਟਰ ਉਹੀ ਟੀਕੇ ਤੇ ਰਹਿ ਵੀ ਗਈਆਂ।
ਉਹੀ ਡੰਗਰ।
ਹਾਂ, ਉਹੀ ਰਹਿ ਗਏ।
ਜੀ ਜੀ।
ਹਾਂਜੀ। ਇਹ ਤਾਂ ਫਿਰ ਸਾਡੇ ਕੋਲੇ ਇਹ ਪਰੇਸ਼ਾਨ ਸੀ, ਕਹਿੰਦੇ ਵੀ ਮੇਰੇ ਕੋਲੇ 5-6 ਗਾਈਆਂ ਮੇਰੀਆਂ ਜਿਹੜੀਆਂ ਵਾਰ-ਵਾਰ ਰਿਪੀਟ ਕਰ ਰਹੀਆਂ ਤੇ ਉਹਨਾਂ ਦਾ ਕੋਈ ਹੱਲ ਦੱਸੋ ਸਾਨੂੰ।
ਅੱਛਾ, ਕਿਹੜੇ ਹਾਲਤ ਚ ਆਏ, ਸਾਨੂੰ ਹਾਲਤ ਦੱਸੋ, ਪਰੇਸ਼ਾਨ ਕਿੰਨੇ ਕੁ ਸੀ? ਠੀਕ ਹੈ, ਠੀਕ ਹੈ, ਹੂੰ,
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਆਹ ਰਿਪੀਟਰ ਕਿੱਟ ਵਰਤੋ, ਪਹਿਲਾਂ ਤੁਸੀਂ 2 ਜਾਨਵਰਾਂ ਤੇ ਵਰਤ ਲਓ।
ਅੱਛਾ, ਠੀਕ ਹੈ। ਮਤਲਬ ਵਰਤਨ ਦਾ ਟੈਕਨੀਕਲ ਸਾਨੂੰ ਥੋੜਾ ਜਿਹਾ ਦੱਸੋ ਕਿਵੇਂ ਹੈ।
ਹਾਂ ਵੀ ਹਾਂਜੀ, ਟੈਕਨੀਕਲ ਇਹ ਹੈਗਾ ਜੀ, ਇਹ ਕਿੱਟ ਦੇ ਵਿੱਚ ਨਾ 4 ਸ਼ੀਸ਼ੀਆਂ ਹੁੰਦੀਆਂ ਜੀ, ਇੱਕੋ ਜਿਹੀਆਂ 100 ml ਦੀ ਇੱਕ ਸ਼ੀਸ਼ੀ ਹੈ, 4 ਸ਼ੀਸ਼ੀਆਂ ਇੱਕੋ ਹੀ ਚੀਜ਼ ਨੇ ਚਾਰੇ।
ਠੀਕ ਹੈ, ਦਿਖਾ ਦਿਓ ਜ਼ਰਾ। ਅੱਛਾ, ਚਾਰ ਸ਼ੀਸ਼ੀਆਂ ਨੇ। ਠੀਕ ਹੈ,
ਇਹ 5 ml ਇਹਦੀ ਡੋਜ਼ ਹੈ ਜਿਹੜੀ, 5 ml ਸਵੇਰੇ ਹੈ ਤੇ 5 ml ਸ਼ਾਮ ਨੂੰ।
ਠੀਕ ਹੈ, ਠੀਕ ਹੈ।
ਇੱਕ ਸ਼ੀਸ਼ੀ 10 ਦਿਨ ਚੱਲਦੀ ਹੈ।
ਇਹ ਕਿੰਨੇ ਦਿਨ ਪਹਿਲਾਂ ਦੇਣੀ ਹੈ ਭਰਾਈ ਤੋਂ?
ਇਹ ਨਹੀਂ, ਇਹ ਜਦੋਂ ਮਤਲਬ ਆਪਣਾ ਜਾਨਵਰ ਹੀਟ 'ਚ ਆ ਜਾਂਦਾ, ਹਟ ਜਾਂਦਾ, ਜਦੋਂ ਆਪਾਂ ਸਟਾਰਟ ਕਰ ਲਈ, ਜਦੋਂ ਬੇਸ਼ੱਕ ਹੀਟ 'ਚ ਆਈ ਜਾਵੇ, ਇਹ ਆਪਾਂ 30 ਦਿਨ ਲਗਾਤਾਰ ਦਵਾਈ ਦੇਣੀ ਹੈ।
ਹਾਂਜੀ ਹਾਂਜੀ, ਮਤਲਬ ਟੀਕਾ ਭਰਾਉਣ ਤੋਂ।
ਟੀਕਾ ਭਰਾਉਣ ਤੋਂ ਪਹਿਲਾਂ ਲਗਾਤਾਰ ਆਪਾਂ 30 ਦਿਨ, ਜਿਹੜੀ 30 ਦਿਨਾਂ ਦੇ ਵਿੱਚ ਹੀਟ ਆਊਗੀ ਉਦੋਂ ਆਪਾਂ AI ਨਹੀਂ ਕਰਾਣੀ, ਆਪਾਂ ਪੂਰੀ 30 ਦਿਨਾਂ ਦਾ ਕੋਰਸ ਕਰਨਾ ਦਵਾਈ ਦਾ।
ਹਾਂਜੀ, ਠੀਕ ਹੈ, ਠੀਕ ਹੈ,
ਜਿੱਦੇ ਮਤਲਬ 30 ਦਿਨਾਂ ਤੋਂ ਬਾਅਦ ਆਪਾਂ 3 ਸ਼ੀਸ਼ੀਆਂ ਲੱਗ ਜਾਣਗੀਆਂ, ਆਪਣੇ ਕੋਲ ਇੱਕ ਸ਼ੀਸ਼ੀ ਬਚ ਜੂਗੀ।
ਠੀਕ ਹੈ, ਠੀਕ ਹੈ,
ਜਿੱਦੇ ਮਤਲਬ ਦੁਬਾਰੇ ਹੀਟ 'ਚ ਆਊਗਾ ਜਾਨਵਰ 30 ਦਿਨਾਂ ਦਵਾਈ ਦੇਣ ਤੋਂ ਬਾਅਦ ਦੇ ਵਿੱਚ, ਉਦੋਂ ਆਪਾਂ ਅੱਧਾ ਕੁ ਘੰਟਾ ਪਹਿਲਾਂ ਦੇਣੀ ਹੈ ਤੇ ਅੱਧਾ ਕੁ ਘੰਟਾ ਬਾਅਦ ਉਦੋਂ ਆਪਾਂ ਪੂਰੀ ਸ਼ੀਸ਼ੀ ਦੇਣੀ ਹੈ ਤੇ ਬਸ ਗੁੱਡ ਰਿਜ਼ਲਟ ਆਉਣਗੇ।
ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਜਦੋਂ
ਵਿੱਚ ਨਾ ਬਾਈ ਜੀ ਕੀ ਗੱਲ ਹੁੰਦੀ ਆ ਵੀ ਜਿਵੇਂ ਹੁਣ ਬਾਈ ਜੀ ਕੋਈ ਵੀਡੀਓ ਵੀ ਦੇਖਣਗੇ, ਮੈਂ ਵੀ ਵੀਡੀਓ ਬਹੁਤ ਦੇਖਦਾ, ਵਿੱਚ ਨਾ ਕਮੈਂਟ ਕਰ ਦਿੰਦੇ ਆ ਵੀ ਦੇਖੋ ਜੀ ਉਹ ਮਸ਼ਹੂਰੀ ਖਾਤਰ ਕਰਦੇ ਆ, ਐਂ ਕਰਦੇ ਆ।
ਹਾਂਜੀ, ਹੂੰ ਹੂੰ ਹੂੰ,
ਪਰ ਉਹਦੇ ਵਿੱਚ ਨਾ ਮੈਂ ਤਾਂ ਕਮੀ ਕੱਢਦਾ ਹੁੰਦਾ ਆਪਦੇ 'ਚ ਵੀ ਕਈ ਵਾਰੀ ਕੀ ਹੁੰਦਾ, ਜਿਵੇਂ ਬਾਈ ਜੀ ਨੇ ਦੱਸਿਆ ਵੀ 30 ਦਿਨ ਕੋਰਸ ਵਿੱਚ ਆਪਾਂ ਕੀ ਕਰਦੇ ਆ ਵੀ 15 ਦਿਨ ਜਾਂ 10 ਦਿਨ ਦਵਾਈ ਦਿੱਤੀ, 10 ਕੁ ਦਿਨਾਂ ਬਾਅਦ ਪਸ਼ੂ ਨੇ ਹੀਟ ਕੱਢੀ, ਆਪਾਂ ਟੀਕਾ ਭਰਾਤਾ, ਮੁੜ ਕੇ ਆਪਾਂ ਉਹ ਨਾ ਦਵਾਈ ਤੇ ਥੋੜਾ ਜਿਹਾ ਲੈ ਜਾਂਦੇ ਆ।
ਠੀਕ ਹੈ, ਹੂੰ ਹੂੰ, ਠੀਕ ਹੈ,
ਵੀ ਜਿਵੇਂ ਮੈਂ ਤੁਹਾਨੂੰ ਅੱਗੇ ਦੱਸ ਕੇ ਹਟਿਆ ਵੀ ਮੈਨੂੰ ਡਾਕਟਰ ਤੇ ਹੀ ਸ਼ੱਕ ਸੀਗਾ ਵੀ ਜਾਣੀ ਡਾਕਟਰ ਦੇ ਪਤਾ ਨਹੀਂ ਸਿਲੰਡਰ 'ਚ ਨੁਕਸ ਆ, ਜਿਵੇਂ ਕਿਸੇ ਤੋਂ ਪੁੱਛ ਲਿਆ ਉਹ ਕਹਿੰਦਾ ਭਾਈ ਡਾਕਟਰ ਉਹ ਐਵੇਂ ਟੀਕੇ ਲਈ ਫਿਰਦੇ ਆ, ਇਹਨਾਂ ਕੋਲੇ ਸਿਲੰਡਰ 'ਚ ਗੈਸ ਨਹੀਂ ਹੁੰਦਾ, ਐ ਨਹੀਂ ਹੁੰਦਾ, ਹਨਾ।
ਹੂੰ, ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ।
ਵੀ ਜੇ ਆਪਾਂ ਉਹ ਮੈਂ ਆਪਦੇ ਜਾਣੀ ਮੈਂ ਸੱਚਾ ਬਣਦਾ ਵੀ ਮੈਂ ਸੱਚਾ ਤੇ ਡਾਕਟਰ ਝੂਠਾ, ਤੇ ਪਰ ਜੇ ਹੁਣ ਆਪਾਂ ਸੋਚੀਏ ਵੀ ਜਦੋਂ ਦਵਾਈ ਦਿੱਤੀ ਉਹੀ ਸਿਲੰਡਰ ਉਹੀ ਡਾਕਟਰ ਸਾਰਾ ਕੁਛ ਹਨਾ, ਤੇ ਉਹਦੇ ਟੀਕਿਆਂ ਨਾਲ ਉਸੇ ਨਾਲ ਰਹਿ ਗਈਆਂ।
ਹੂੰ ਹੂੰ ਹੂੰ। ਅੱਛਾ, ਇਹ ਦੱਸੋ ਵੀ ਜੇਕਰ ਤੁਹਾਨੂੰ ਇੱਥੇ ਆ ਕੇ ਕਿਸੇ ਨੇ ਮਿਲਣਾ ਹੋਵੇ ਇਸ ਏਰੀਏ 'ਚ, ਬਠਿੰਡੇ ਤੱਕ ਤੋਂ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਹੋਵੇ, ਇਹ ਕਿਹੜਾ ਪਿੰਡ ਹੈ, ਕਿਵੇਂ ਤੁਸੀਂ ਮਿਲਦੇ ਹੋ?
ਹਾਂਜੀ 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 ਹਾਂਜੀ।
ਰਾਮਪੁਰੇ ਕਿਹੜੇ ਵੇਲੇ ਮਿਲਦੇ ਹੋ, ਪਿੰਡ ਕਿਹੜੇ ਵੇਲੇ ਮਿਲਦੇ ਹੋ?
ਪਿੰਡ ਤਾਂ ਊਂ ਤਾਂ ਮੈਂ ਹੁੰਨਾ ਇੱਥੇ ਹੀ ਜੀ, ਮੇਰਾ ਜਾਣੀ ਤੜਕੇ 9 ਤੋਂ 12 ਵਜੇ ਤੱਕ ਮੇਰੀ ਦੁੱਧ ਦੀ ਸਪਲਾਈ ਆ, ਵੀ ਮੈਂ ਦੁੱਧ ਪਾਉਣ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
12-1 ਵਜੇ ਮੈਂ ਇੱਥੇ ਆ ਜਾਂਦਾ। ਇਹ ਆਪਣਾ ਭੂੰਦੜ ਰੋਡ ਵੱਜਦਾ।
ਠੀਕ ਹੈ।
ਸੁੱਖੂ ਜਿਹਨੂੰ ਮਰਜ਼ੀ ਪੁੱਛ ਲਓ, ਊਂ ਨਾਂ ਪੱਕਾ ਸੁਖਦੀਪ ਹੈ।
ਸੁੱਖੂ ਦੋਧੀ। ਠੀਕ ਹੈ,
ਸੁੱਖੂ ਦੁੱਧ ਵਾਲਾ ਵੀ ਕਹਿੰਦੇ ਆ, ਸੁੱਖੂ ਖੇਤ ਵਾਲਾ ਵੀ ਕਹਿੰਦੇ ਆ, ਅਸੀਂ ਖੇਤਾਂ 'ਚ ਰਹਿੰਦੇ ਆ। ਇਹ ਭੂੰਦੜ ਨੂੰ ਸੜਕ ਜਾਂਦੀ ਆ, ਕੋਲੇ ਆਪਣੇ ਇੱਥੇ ਗਡਾਉਣ ਆਗੇ, ਨਾਲ ਪਰੇ ਪੋਲਟਰੀ ਫਾਰਮ ਆ।
ਠੀਕ ਹੈ, ਠੀਕ ਹੈ। ਹੂੰ। ਠੀਕ ਹੈ, ਠੀਕ ਹੈ।
ਜਾਣੀ ਸੁੱਖੂ ਦੇ ਨਾਂ ਤੇ ਤਾਂ ਇੱਥੋਂ ਤਕਰੀਬਨ ਸਾਡੇ ਨੇੜੇ ਨੇੜੇ ਸਾਰੇ ਹੀ ਜਾਣਦੇ ਆ ਮੈਨੂੰ।
ਜੀ ਜੀ ਜੀ, ਚਲੋ
ਹਾਂ, ਮੈਨੂੰ 15-20 ਸਾਲ ਹੋ ਗਏ ਦੁੱਧ ਪਾਉਂਦੇ ਨੂੰ, ਤਕਰੀਬਨ ਹੀ ਜਾਣਦੇ ਆ।
ਠੀਕ ਹੈ। ਤੇ ਫਿਰ 15-20 ਸਾਲਾਂ 'ਚ ਤੁਹਾਡਾ ਐਕਸਪੀਰੀਅੰਸ ਕੀ ਰਿਹਾ? ਇਦਾਂ ਦਾ ਨੁਸਖਾ ਫਾਰਮੂਲਾ ਪਹਿਲਾਂ ਕਦੇ ਹੱਥ ਲੱਗਿਆ?
ਪਹਿਲਾਂ ਨਹੀਂ ਲੱਗਿਆ ਜੀ, ਇਸ ਗੱਲ 'ਚ ਮੰਨਣ ਨੂੰ ਆ ਵੀ ਪਹਿਲਾਂ ਉਹ ਜਿਵੇਂ ਦੇਸੀ ਕੋਈ ਕਿਸੇ ਨੇ ਕਹਿਤਾ ਕੁਛ ਦੇ ਦਿਓ ਕਿਤੇ ਕੁਛ, ਵੀ ਇਹ ਚੀਜ਼ ਸੀ।
ਅੱਛਾ। ਹੂੰ।
ਤੇ ਇੱਕ ਤਾਂ ਮੈਨੂੰ ਸਮੱਸਿਆ ਹੀ ਜਾਣੀ ਕਈ ਸਾਲਾਂ 'ਚ ਇਹ ਆਈ ਬਹੁਤ ਜ਼ਿਆਦਾ ਹੁਣ, ਵੀ ਪਹਿਲਾਂ ਕਿਤੇ ਜਿਵੇਂ ਇੱਕ ਮੇਲ ਹੋ ਗਿਆ, ਤੇ ਹੁਣ ਜਾਣੀ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਤੁਹਾਨੂੰ ਦੱਸਿਆ ਮੱਝਾਂ ਤੇ ਵੀ ਵਰਤੀ ਆ ਮੈਂ, ਤੇ ਮੱਝਾਂ ਤੇ ਵੀ ਵਧੀਆ ਰਿਜ਼ਲਟ ਆ, ਗਾਈਆਂ ਤੇ ਵੀ ਆ।
ਠੀਕ ਹੈ। ਚਲੋ ਡਾਕਟਰ ਸਾਹਿਬ ਨਾਲ ਤੁਹਾਡਾ ਮੇਲ ਹੋਣਾ ਸੀ। ਠੀਕ ਹੈ। ਹੂੰ। ਜੀ।
ਤੇ ਇੱਕ ਮੈਂ ਤੁਹਾਡੀ ਵੀਡੀਓ ਜਰੀਏ ਜਾਣੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜੇ ਬਾਈ ਵੀਡੀਓ ਬਣਾਉਂਦੇ ਆ ਨਾ, ਵੀ ਜਿਹੜੇ ਵਿੱਚ ਬੰਦੇ ਨਾ ਵੀਡੀਓ ਬਣਾ ਕੇ ਪਸ਼ੂਆਂ ਦੀ ਮੰਨ ਲਓ ਕਮੀ ਮੇਰੇ 'ਚ ਹੈ, ਤਾਂ ਮੈਂ ਵੀਡੀਓ ਬਣਾ ਕੇ ਪਤਾ ਕੀ ਕਹਿਣਾ, ਕਹਿੰਦਾ ਵੀ ਪਸ਼ੂ ਰੱਖਣ ਨਾਲੋਂ ਮੰਗਣਾ ਚੰਗਾ।
ਹੂੰ ਹੂੰ ਹੂੰ।
ਵੀ ਮੇਰਾ ਵੀਰ ਹੱਥ ਬੰਨ੍ਹ ਕੇ ਮੇਰੀ ਇਹ ਬੇਨਤੀ ਹੈ ਵੀ ਇਹੋ ਜਿਹੀ ਵੀਡੀਓ ਨਾ ਕਿਸੇ ਨੂੰ ਪਾਇਆ ਕਰੋ, ਵੀ ਉਹ 'ਚ ਕੀ ਹੁੰਦਾ ਵੀ ਜਿਹੜੀ ਨਵੀਂ ਜਨਰੇਸ਼ਨ ਹੈ ਅੱਜ 22-23 ਲੱਖ ਰੁਪਈਆ ਲਾ ਕੇ ਬਾਹਰ ਜਾਂਦੀ ਆ, ਤਾਂ ਉਹਨਾਂ ਨੂੰ ਤੁਸੀਂ 22-23 ਲੱਖ ਲਾ ਕੇ ਵਾਲਿਆਂ ਨੂੰ ਬਾਹਰ ਜਾ ਕੇ ਪੁੱਛੋ ਵੀ ਉਹਨਾਂ ਦਾ ਬਾਹਰ ਕੀ ਹਾਲ ਹੈ।
ਠੀਕ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਤੇ ਉਹਨਾਂ ਨੂੰ 22 ਲੱਖ ਦੇ ਇੱਥੇ ਪਸ਼ੂ ਲੈ ਕੇ ਦੱਸੋ ਵੀ ਇੱਥੇ ਉਹਨਾਂ ਦਾ ਕੀ ਹਾਲ ਆ।
22 ਲੱਖ ਨਾਲ ਕਿੰਨਾ ਕੁ ਬਣ ਜੂ ਮਹੀਨੇ ਦਾ?
ਇੱਥੇ ਜੀ, ਇੱਥੇ 22 ਲੱਖ ਨਾਲ ਨਾ ਵਾਲਾ ਤਾਂ 2-2.5 ਲੱਖ ਰੁਪਈਆ ਤਾਂ ਕਿਧਰੇ ਨਹੀਂ ਗਿਆ ਜੀ।
ਨਾਲੇ ਮਾਲਕ ਦੇ ਮਾਲਕ।
ਨਾਲੇ ਮਾਲਕ ਦੇ ਮਾਲਕ, ਨਾਲੇ ਘਰ ਦੇ ਪਰਿਵਾਰ 'ਚ ਹੈ, ਸਾਰਾ ਕੁਛ ਹੈ।
ਹੂੰ।
ਪਰ ਜਾਣੀ ਵਿੱਚ ਬੰਦੇ ਇਹ ਰੱਖਦੇ ਆ ਵੀ ਭਾਈ ਇਹ ਤੁਸੀਂ ਇੱਥੇ ਕੋਈ ਪਸ਼ੂਆਂ 'ਚ ਬਚਦਾ ਨਹੀਂ, ਬਚਦਾ ਵੀ ਜਾਣੀ ਕੁਛ ਉਹ ਪਰਮਾਤਮਾ ਹੈ।
ਠੀਕ ਹੈ,
ਮਿੱਟੀ 'ਚ ਵੀ ਘੱਟ ਹੈ, ਸਿਉਣੇ 'ਚ ਵੀ ਘੱਟ ਹੈ, ਤੇ ਨਫਾ ਸਿਉਣੇ 'ਚ ਵੀ ਆ, ਨਫਾ ਮਿੱਟੀ 'ਚ ਵੀ ਆ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਵੱਡੀ ਗੱਲ ਹੈਗੀ ਹੈ ਸੁਖੂ ਜੀ ਨੇ ਅੱਜ ਜਿਹੜੀ ਸਾਡੇ ਨਾਲ ਸਾਂਝੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਰਮਾਤਮਾ ਦੀ ਤੁਹਾਡੇ ਤੇ ਨਜ਼ਰ ਸਵੱਲੀ ਹੋ ਜਾਂਦੀ ਹੈ, ਫਿਰ ਤੁਸੀਂ ਮਿੱਟੀ ਨੂੰ ਹੱਥ ਪਾਓਗੇ ਤਾਂ ਉਹ ਵੀ ਸੋਨਾ ਬਣ ਸਕਦਾ ਹੈ। ਜੇਕਰ ਪਰਮਾਤਮਾ ਦੀ ਤੁਹਾਡੇ ਤੇ ਨਜ਼ਰ ਸਵੱਲੀ ਨਹੀਂ ਹੈ, ਫਿਰ ਤੁਸੀਂ ਸੋਨੇ ਨੂੰ ਵੀ ਜਿੰਨਾ ਮਰਜ਼ੀ ਹੱਥ ਪਾਈ ਜਾਓ, ਉਹ ਮਿੱਟੀ ਹੀ ਬਣ ਜਾਂਦਾ ਹੈ। ਲੇਕਿਨ ਮਿਹਨਤ ਜ਼ਰੂਰੀ ਹੈ। ਜਿਹੜੇ ਲੋਕਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਵੀਡੀਓ ਪਾ ਕੇ ਨੌਜਵਾਨਾਂ ਨੂੰ ਡੀਮੋਰਲਾਈਜ਼ ਕਰਦੇ ਨੇ, ਉਹਨਾਂ ਦਾ ਤਾਕਤ, ਉਹਨਾਂ ਦੀ ਹਿੰਮਤ ਤੋੜਦੇ ਨੇ, ਉਹ ਨਹੀਂ ਤੋੜਨੀ ਚਾਹੀਦੀ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ? ਬੜਾ ਸੋਹਣਾ ਸੁਨੇਹਾ ਅੱਜ ਸੁੱਖੂ ਜੀ ਨੇ ਦਿੱਤਾ।
ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਨੌਜਵਾਨਾਂ ਨੂੰ ਬਾਹਰ ਜਾਣ ਨਾਲੋਂ, ਅੱਜ ਵੀ ਮੇਰੇ ਇੱਕ ਪਿੰਡ ਦਾ ਮੁੰਡੇ ਦਾ ਫੋਨ ਆਇਆ ਮੈਨੂੰ, ਸਾਡੇ ਘਰਾਂ ਦੇ ਸੀ, ਉਹ ਬਾਹਰ ਗਿਆ ਹੋਇਆ ਕੈਨੇਡਾ, 2 ਸਾਲ ਹੋ ਗਏ ਉਹਨੂੰ।
ਠੀਕ ਹੈ।
ਉਹਦਾ ਅੱਜ ਮੈਨੂੰ ਫੋਨ ਆਇਆ, ਕਹਿੰਦਾ ਬਾਈ ਜੀ ਮੈਂ ਇੱਥੇ ਆ ਕੇ ਆਪਣਾ ਡੇਅਰੀ ਫਾਰਮ ਖੋਲ੍ਹਣਾ।
ਕੀ ਬਾਤ ਹੈ, ਤੁਹਾਡੀ ਵੀਡੀਓ ਦੇਖੀ?
ਹਾਂਜੀ, ਵੀਡੀਓ ਦੇਖੀਆਂ, ਸਾਡੇ ਨਾਲ ਰਿਲੇਟਡ ਹੈ। ਉਹਨਾਂ ਨੂੰ ਅਸੀਂ ਹਿਊਮਨ 'ਚ ਵੀ ਟ੍ਰੀਟਮੈਂਟ ਕਰਦੇ ਹਾਂ।
ਠੀਕ ਹੈ।
ਹਾਂ, ਉਹ ਅੱਗੇ ਵੀ ਸਾਡੇ ਕੋਲ ਟ੍ਰੀਟਮੈਂਟ ਵਰਤਦਾ ਤੇ ਉਹਨੇ ਮੈਡੀਸਨ ਵੀ ਮੰਗਾਈ ਸੀ। ਉਹ ਕਹਿੰਦਾ ਬਾਈ ਮੈਂ ਅਗਲੇ ਸਾਲ ਆ ਕੇ ਇੱਥੇ ਆਪਣਾ ਡੇਅਰੀ ਫਾਰਮ ਖੋਲ੍ਹ ਰਿਹਾ, ਕਿਉਂਕਿ ਕਹਿੰਦਾ ਮੈਂ ਇੱਥੇ ਕਿਸੇ ਦੇ ਥੱਲੇ ਕੰਮ ਕਰਦਾ, ਇੱਥੇ ਮੈਂ ਪਿੰਡ ਆਊਂਗਾ ਤਾਂ ਮੈਂ ਓਨਰ ਹੋਊਂਗਾ, ਇੱਥੇ ਮੇਰੇ ਨਾਲ ਬੰਦੇ ਕੰਮ ਕਰਨਗੇ।
ਕੀ ਬਾਤ ਹੈ। ਹੂੰ ਹੂੰ ਸਹੀ ਗੱਲ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ। ਅੱਜ ਸੁੱਖੂ ਹੋਰਾਂ ਦੀ ਡੈਰੀ ਫਾਰਮ ਦੇ ਵਿੱਚ ਰੌਣਕਾਂ ਨੇ, ਇਹਨਾਂ ਦੇ ਚਿਹਰੇ ਦੇ ਉੱਤੇ ਤਸੱਲੀ ਹੈ, ਪਰਮਾਤਮਾ ਦਾ ਸ਼ੁਕਰਾਨਾ ਹੈ ਇਹ ਕਰਦੇ ਨੇ। ਅੱਛਾ ਡਾਕਟਰ ਸਾਹਿਬ, ਆਖਿਰ ਦੇ ਵਿੱਚ ਜੇਕਰ ਤੁਹਾਨੂੰ ਮਿਲਣਾ ਹੋਵੇ, ਚਲੋ ਤੁਸੀਂ ਤਾਂ ਇਹਨਾਂ ਨੂੰ ਵੀਡੀਓ ਜ਼ਰੀਏ ਮਿਲ ਗਏ, ਜੇ ਤੁਹਾਨੂੰ ਮਿਲਣਾ ਹੋਵੇ, ਆਪਣੇ ਡੈਰੀ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਤੁਹਾਡੇ ਨਾਲ ਬੈਠ ਕੇ ਸਾਂਝੀ ਕਰਨੀ ਹੋਵੇ, ਜਾਂ ਜਿਹੜੇ ਲੋਕ ਵੀਡੀਓ ਜ਼ਰੀਏ ਤੁਹਾਡੇ ਨਾਲ ਜੁੜ ਰਹੇ ਨੇ ਉਹਨਾਂ ਤੱਕ ਕਿਵੇਂ ਅਪਰੋਚ ਕੀਤੀ ਜਾ ਸਕਦੀ ਹੈ, ਚਾਹੇ ਰਿਪੀਟਰ ਕਿੱਟ ਹੋਵੇ, ਚਾਹੇ ਆਲ ਇਨ ਵਨ ਹੋਵੇ, ਚਾਹੇ ਲਿਵ ਡੀਐਸ ਹੋਵੇ?
ਆਪਣਾ ਰਾਮਪੁਰਾ ਫੂਲ ਦੇ ਵਿੱਚ ਨੇੜੇ ਬੱਸ ਸਟੈਂਡ, ਪੁਨਰਜੋਤੀ ਹਸਪਤਾਲ ਵਾਲੀ ਗਲੀ ਦੇ ਵਿੱਚ Mann health care centre and Mann electro homeopathy clinic ਦੇ ਨਾਂ ਤੇ ਆਪਣਾ ਉੱਥੇ ਕਲੀਨਿਕ ਹੈ, ਸਟੋਰ ਹੈ।
ਠੀਕ ਹੈ, ਠੀਕ ਹੈ।
ਇਲੈਕਟ੍ਰੋ ਹੋਮੋਪੈਥੀ ਦੀ, ਡਾਕਟਰ BSK ਦੀ ਕੋਈ ਵੀ ਤੁਹਾਨੂੰ ਡਿਮਾਂਡ ਹੈਗੀ ਹੈ ਮੈਡੀਸਨ ਦੀ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ।
ਜੀ ਜੀ
ਹਰੇਕ ਚੀਜ਼ ਆਪਣੇ ਕੋਲੇ ਉੱਥੇ ਉਪਲਬਧ ਹੈਗੀ ਹੈ।
ਜੀ ਜੀ ਜੀ। ਕਿਹੜੇ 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 ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਡੈਰੀ ਦੀਆਂ ਤੁਸੀਂ ਸੌਰਟ ਆਊਟ ਕਰਨ ਲੱਗ ਜੇ, ਮਤਲਬ ਕਰ ਦਿੰਦੇ ਹੋ ਆਮ ਕਰਕੇ?
ਆਪਾਂ ਨੇੜੇ ਅਸੀਂ ਤਕਰੀਬਨ ਕੋਈ ਸਰਜਰੀ ਵਾਲੀ ਗੱਲ ਵੱਖਰੀ ਛੱਡ ਕੇ ਬਾਕੀ ਸਾਰੇ ਟ੍ਰੀਟਮੈਂਟ ਹੋ ਰਹੇ ਨੇ।
ਜਿਵੇਂ ਕਿ
ਜਿਵੇਂ ਕਿ ਕੋਈ ਵੀ ਹੈ, ਜਿਵੇਂ ਜੇਰ ਨਹੀਂ ਪਈ, ਮਸਟੈਟਸ ਹੋ ਗਈ, ਭਾਰ ਪੈਂਦਾ, ਪਸ਼ੂ ਪਿੱਛਾ ਦਿਖਾਉਂਦਾ ਹੈ, ਤਾਂ ਰਾਖੀ ਰੱਖਣ ਦੀ ਲੋੜ ਨਹੀਂ ਹੈਗੀ।
ਮਸਟੈਟਸ। ਹੂੰ ਠੀਕ ਹੈ, ਠੀਕ ਹੈ।
ਤੇ ਕਿਸੇ ਨੂੰ ਪੁਰਾਣਾ ਕਰੋਨਿਕ ਡਾਇਰੀਆ ਹੋ ਗਿਆ, ਉਹ ਨਹੀਂ ਹਟ ਰਿਹਾ, ਤਾਂ ਮਤਲਬ ਗੁੱਡ ਰਿਜ਼ਲਟ ਆਉਣਗੇ ਜੀ।
ਹੂੰ ਠੀਕ ਹੈ। ਖਾਣਾ ਪੀਣਾ ਛੱਡ ਦਿੰਦੇ ਨੇ ਜੀ,
ਖਾਣਾ ਪੀਣਾ ਛੱਡ ਦਿੰਦੇ ਆ, ਉਹਨੂੰ ਲਿਵ ਡੀਐਸ ਦੇਵਾਂਗੇ।
ਮੋਕ,
ਮੋਕ ਤੋਂ ਮੈਂ ਕਹਿੰਦਾ ਵੀ ਕੋਈ ਵੀ ਸਮੱਸਿਆ ਤੁਹਾਨੂੰ ਇੰਜੈਕਸ਼ਨ ਲਵਾਉਣ ਦੀ ਲੋੜ ਬਿਲਕੁਲ ਜੀ।
ਗਰੋਥ ਕੱਟੀਆਂ ਬੱਚਿਆਂ ਦਾ।
ਗਰੋਥ ਕੱਟੀਆਂ ਬੱਛੀਆਂ ਵਾਸਤੇ 29 ਨੰਬਰ ਸਾਡੇ ਕੋਲੇ ਡਾਕਟਰ BSK ਦੀ ਆਉਂਦੀ ਹੈ ਜੀ।
ਅੱਛਾ।
ਤੇ ਹੋਰ ਜਿਵੇਂ ਫਲੈਵੀਕੋਲ ਆਉਂਦਾ ਹੈ, ਕਾਲੈਕਸ ਗੋਲਡ ਆਉਂਦੇ ਨੇ, ਇਹ ਬਹੁਤ ਹੀ ਅੱਛੇ ਰਿਜ਼ਲਟ ਨੇ।
ਹੂੰ ਠੀਕ।
ਇਹਦਾ ਪਸ਼ੂ ਦਾ ਰੰਗ ਚੇਂਜ ਕਰ ਦਿੰਦੇ ਆ ਜੀ, ਉਹਦੇ ਵਾਲਾਂ ਦਾ ਐਂ ਲੱਗਦਾ ਵੀ ਇਹਦਾ ਤੇਲ ਲਾ ਕੇ ਖੜਾਏ ਹੋਏ ਨੇ।
ਤੇਲ ਲਾ ਕੇ ਖੜਾ।
ਤੇ ਹਾਂਜੀ, ਮੈਂ ਤਾਂ ਇਹ ਕਹਿੰਦਾ ਨੌਜਵਾਨਾਂ ਨੂੰ ਵੀ ਤੁਸੀਂ ਮਿਹਨਤ ਕਰੋਗੇ, ਪਹਿਲੀ ਗੱਲ ਤਾਂ ਵੀ ਸਾਡੇ 'ਚ ਕਮੀ ਨਹੀਂ ਹੋਣੀ ਚਾਹੀਦੀ, ਜਿਵੇਂ ਸੁੱਖੂ ਜੀ ਨੇ ਦੱਸਿਆ।
ਜੀ ਜੀ ਜੀ। ਠੀਕ ਹੈ।
ਤੇ ਜਦੋਂ ਅਸੀਂ ਕੰਮ ਕਰਾਂਗੇ ਤਾਂ ਫਿਰ ਪਰਮਾਤਮਾ ਦੀ ਵੀ ਡਿਊਟੀ ਬਣਦੀ ਹੈ, ਜਦੋਂ ਸਾਡੇ 'ਚ ਕਮੀ ਨਾ ਹੋਵੇ ਤੇ ਜਦੋਂ ਅਸੀਂ ਆਪਦੇ ਕੰਮ ਤੇ ਪੂਰੇ ਖੜਾਂਗੇ, ਪਰਮਾਤਮਾ ਕੁਛ ਲੁਕੋ ਕੇ ਨਹੀਂ ਰੱਖਦਾ ਬੰਦੇ ਤੋਂ।
ਹੂੰ ਪਰਮਾਤਮਾ ਤਾਂ ਕੋਈ ਘਾਟਾ ਨਹੀਂ ਛੱਡਦਾ, ਕੋਈ ਘਾਟਾ।
ਤੁਸੀਂ ਇਹ ਦੇਖੋ ਵੀ ਨੋਟਬੰਦੀ 'ਚ ਹਰ ਇੱਕ ਬੰਦਾ, ਵੱਡੇ ਵੱਡੇ ਬਿਜ਼ਨਸ ਵਾਲੇ, ਛੋਟੇ ਵਾਲੇ ਲੋਕ ਬੈਂਕਾਂ ਦੀਆਂ ਲਾਈਨਾਂ 'ਚ ਲੱਗੇ ਰਹੇ, ਪਰ ਕੋਈ ਦੁੱਧ ਵਾਲਾ ਹੋਊ 100 ਚੋਂ ਇੱਕ ਜਿਹੜਾ ਲਾਈਨ 'ਚ ਲੱਗਿਆ ਹੋਊਗਾ। ਸਾਥੋਂ ਲੋਕ ਟੁੱਟੇ ਪੈਸੇ ਲੈ ਕੇ ਜਾਂਦੇ ਰਹੇ ਆ। ਠੀਕ ਹੈ, ਕਰੋਨਾ ਦੇ ਮਹਾਮਾਰੀ ਆਈ, ਪਰਮਾਤਮਾ ਦੀ ਲਾ ਲਓ ਕੁਛ ਸੀਗਾ ਕੋਈ ਤੇ, ਪਰ ਗੌਰਮੈਂਟ ਨੇ ਤੁਸੀਂ ਇਸ ਚੀਜ਼ ਨੂੰ ਮੰਨ ਕੇ ਵੀ ਗੌਰਮੈਂਟ ਨੇ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਵੀ ਭਾਈ ਹਰ ਇੱਕ ਨੂੰ ਬੰਦ ਕਰਿਆ ਵਾ ਸੀਗਾ ਵੀ ਕਿਤੇ ਨਹੀਂ ਜਾਣਾ ਭਾਈ, ਪਰ ਦੁੱਧ ਵਾਲਿਆਂ ਨੂੰ ਲਾ ਲਓ, ਮੈਡੀਕਲ ਵਾਲਿਆਂ ਨੂੰ ਲਾ ਲਓ, ਡਾਕਟਰਾਂ ਨੂੰ ਲਾ ਲਓ, ਸਾਨੂੰ ਉਨੀ ਸੇਵਾ ਡਾਕਟਰਾਂ ਜਿੰਨੀ ਦਿੱਤੀ ਵੀ ਸੀ ਭਾਈ ਹਰ ਇੱਕ ਦੇ ਘਰ ਘਰ ਜਾ ਕੇ ਦੁੱਧ ਪਾ ਕੇ ਆਓ।
ਠੀਕ ਹੈ, ਠੀਕ ਹੈ, ਦੁੱਧ ਪਾ ਕੇ ਆਓ।
ਸਾਨੂੰ ਕੋਈ ਨਹੀਂ ਸੀ ਕਹਿੰਦਾ ਵੀ ਕਰੋਨਾ ਵਾਲੇ ਘਰੇ ਦੁੱਧ ਨਹੀਂ ਪਾਉਣਾ ਜਾਂ ਕਿਵੇਂ ਵੀ।
ਹੂੰ ਹੂੰ
ਪ੍ਰਮਾਤਮਾ ਦੀ ਇਹ ਡਿਊਟੀ ਹੈ ਵੀ ਇਹ ਚੀਜ਼ ਨੂੰ ਜੇ ਆਪਾਂ ਮੰਨੀਏ ਹਰ ਇੱਕ ਦਾ ਬਿਜ਼ਨਸ ਖੜ ਜਾਂਦਾ, ਪਰ ਜੇ ਜਾਣੀ ਸੱਚੇ ਮਨ ਨਾਲ ਤੁਸੀਂ ਦੁੱਧ ਦਾ ਕੰਮ ਕਰਦੇ ਹੋ ਤਾਂ ਤੁਹਾਡਾ ਕੰਮ ਨਹੀਂ ਖੜਦਾ ਦਿਨ ਰਾਤ।
ਇਹ ਤਾਂ ਜੀ ਸਵੇਰੇ ਨੂੰ ਉੱਠੋ ਤਾਂ ਪੈਸੇ, ਧਾਰਾਂ ਮਾਰ ਲਓ ਬਾਲਟੀ 'ਚ, ਸ਼ਾਮ ਨੂੰ ਫੇਰ ਧਾਰਾਂ ਮਾਰ ਲਓ।
ਪੈਸੇ ਤਾਂ ਵੀ ਪੈਸੇ, ਹਾਂ ਉਹ ਜਾਣੀ ਹੋਣੀ ਚਾਹੀਦੀ ਹੈ ਕਿਰਪਾ ਪ੍ਰਮਾਤਮਾ ਦੀ।
ਨਹੀਂ, ਸੁੱਖੂ ਜੀ ਆ ਜਿਹੜੇ ਦੁੱਧ ਦਾ ਬੜਾ ਸਾਫ ਸੁਥਰਾ ਕੰਮ ਕਰਦੇ ਆ ਜੀ।
ਜੀ ਜੀ, ਠੀਕ ਹੈ,
ਇਹਦੇ ਜਿਹੜੇ ਗਾਹਕ ਹੈ ਉਹ ਇਸੇ ਤੋਂ ਦੁੱਧ ਲੈ ਕੇ ਰਾਜੀ ਹੈ।
ਕਿਸੇ ਤੋਂ ਹੋਰ ਤੋਂ ਲੈਂਦੇ ਨੇ ਬਹੁਤ ਘੱਟ।
ਨਾ ਜੀ, ਕਹਿੰਦੇ ਵੀ ਇਹਦੇ ਦੁੱਧ ਦੇ ਵਿੱਚ ਜੋ ਇਹ ਦੁੱਧ ਕਹਿੰਦਾ ਉਹੀ ਹੁੰਦਾ, ਇਹਦੇ ਵਿੱਚ ਕੋਈ ਕਮੀ ਨਹੀਂ ਤੇ ਇਹਨੂੰ ਉਡੀਕਦੇ ਆ ਲੋਕ ਜੀ।
ਜੀ ਜੀ। ਤੇ ਜੇ ਤੁਹਾਡੇ ਨਾਲ ਗੱਲਬਾਤ ਕਿਵੇਂ ਕੀਤੀ ਜਾ ਸਕਦੀ ਜਿਹੜੇ ਤੁਹਾਡੇ ਕੋਲ ਫਿਜ਼ੀਕਲੀ ਨਹੀਂ ਆ ਸਕਦੇ?
ਹਾਂਜੀ, ਅਸੀਂ ਬਾਏ ਬੱਸ ਤੇ ਵੀ ਭੇਜਦੇ ਹਾਂ, ਕਈ ਬੰਦੇ ਦੂਰ ਵਾਲੇ ਸਾਡੇ ਤੋਂ ਮੰਗਾਉਂਦੇ ਆ ਤਾਂ ਉਹ ਬੱਸ ਵਾਲੇ ਇੱਕ ਸਾਈਡ ਦਾ ਕਿਰਾਇਆ ਲੈ ਲੈਂਦੇ ਆ ਤੇ ਪਹੁੰਚਦੀ ਕਰਦੇ ਆ।
ਠੀਕ ਹੈ।
ਸਪੀਡ ਪੋਸਟ ਰਾਹੀਂ ਵੀ ਤੁਹਾਡੀ ਮਤਲਬ ਆਪਣੇ ਵੀਡੀਓ ਦੇਖ ਕੇ ਤਾਂ ਮੱਧ ਪ੍ਰਦੇਸ਼ ਤੱਕ ਲੋਕਾਂ ਨੇ ਆਪਣਾ ਤੋਂ ਦਵਾਈ ਮੰਗਾਈ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਸਾਡਾ ਵੀ ਮਕਸਦ ਇਹੀ ਹੁੰਦਾ ਤੁਹਾਨੂੰ ਵੀਡੀਓ ਦਿਖਾਉਣ ਦਾ ਕਿ ਅਸੀਂ ਤੁਹਾਨੂੰ ਜਿੰਨੇ ਜੋਗਾ ਸਾਨੂੰ ਪਰਮਾਤਮਾ ਨੇ ਸਮਰੱਥਾ ਬਖਸ਼ੀ ਹੈ, ਜਿੰਨੇ ਜੋਗਾ ਸਾਨੂੰ ਤਾਕਤ ਬਖਸ਼ੀ ਹੈ, ਅਸੀਂ ਉੱਥੇ ਉੱਥੇ ਪਹੁੰਚੀਏ ਤੇ ਤੁਹਾਨੂੰ ਸਹੀ ਗਾਈਡੈਂਸ ਅਸੀਂ ਦਈਏ ਔਰ ਜਿਹੜੀਆਂ ਡੈਰੀ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਉਹਨਾਂ ਨੂੰ ਅਸੀਂ ਖਤਮ ਕਰੀਏ। ਜਿਹੜਾ ਸਾਡਾ ਵਿਰਸਾ ਹੈ ਅਸੀਂ ਆਪਣੇ ਵਿਰਸੇ ਨੂੰ ਸਾਂਭੀਏ, ਨੌਜਵਾਨਾਂ ਨੂੰ ਅਸੀਂ ਦੁੱਧ ਦੇ ਕੰਮ ਵੱਲ ਨੂੰ ਲੈ ਕੇ ਆਈਏ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਿਆਂ ਵੱਲ ਨੂੰ ਅਸੀਂ ਲੈ ਕੇ ਆਉਣਾ। ਸਾਡੀ ਅਸੀਂ ਕਹਿ ਲਈਏ ਕਿ ਕੋਸ਼ਿਸ਼ ਇਹੀ ਹੁੰਦੀ ਹੈ ਕਿ ਬਾਹਰ ਜਾਣ ਤੋਂ ਅਸੀਂ ਨੌਜਵਾਨਾਂ ਨੂੰ ਰੋਕ ਸਕੀਏ ਤੇ ਆਪਣੇ ਖੇਤੀਬਾੜੀ ਦੇ ਜਿਹੜੇ ਲਾਹੇਵੰਦ ਧੰਦੇ ਹੈਗੇ ਨੇ, ਉਹਦੇ ਨਾਲ ਸਹਾਇਕ ਧੰਦੇ ਹੈਗੇ ਨੇ, ਉਹਨਾਂ ਨਾਲ ਅਸੀਂ ਵੱਧ ਤੋਂ ਵੱਧ ਜੁੜ ਸਕੀਏ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਰ ਵੀ ਰਾਮਪੁਰਾ ਫੂਲ ਦੇ ਵਿੱਚ ਕਹਿੰਦੇ ਵੀ ਸੁਖੂ ਦੋਜੀ ਦਾ ਜਿਹੜਾ ਉਹ ਨਾਂ ਚੱਲਦਾ, ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ।